ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਪੰਘਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਭਾਲੇ ਸਿੰਘ ਹੋਣਾ ਕੋਲ ਆਪਾਂ ਪਹੁੰਚ ਚੁੱਕੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਆ ਸਾਰੇ ਪਸ਼ੂ ਤੁਹਾਨੂੰ ਵਿਖਾਉਣੇ ਆ। ਆ ਜਿੰਨੀਆਂ ਤੁਸੀਂ ਦੇਖ ਸਕਦੇ ਜੇ, ਹਾਂ ਦੇਖ ਸਕਦੇ, ਇੱਧਰ ਇੱਕ ਲਾਈਨ ਜਿਹੜੀ ਇੱਧਰ ਆ ਤੇ ਇੱਕ ਲਾਈਨ ਪੂਰੀ ਆਹ ਵਾਲੀ ਇੱਧਰ ਆ।
ਹੈਲੋ,
ਗੱਲਬਾਤ ਹੁਣ ਆਪਾਂ ਕਰਦੇ ਆ ਵੀਰ ਜੀ ਹੋਣਾ ਨਾਲ ਤੇ ਪੁੱਛਦੇ ਆ ਸਾਰੀ ਡਿਟੇਲ ਕਾ ਕੱਲੇ ਕੱਲੇ ਪਸ਼ੂ ਤੁਹਾਨੂੰ ਬਾਹਰ ਕੱਢ ਕੇ ਚੰਗੀ ਤਰ੍ਹਾਂ ਤੁਹਾਨੂੰ ਦਿਖਾਉਂਦੇ ਆ।
ਮੈਂ ਨਹੀਂ ਭਾਵੇਂ ਉਹਨੂੰ ਫੋਨ ਲਾ ਕੇ ਪੁੱਛੋ ਉਹਨੂੰ, ਕੰਪਨੀ ਨੂੰ ਮੇਰੇ ਕੋਲ ਨਹੀਂ ਅੱਗੇ ਘਰ ਦੀ
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ, ਕਿਰਪਾ ਜੀ ਦੀ। ਵੇਖ ਗਿਆ ਉਹਦੇ ਨਾਲ ਮਾਲ ਫਿਰ?
ਮਾਲ ਵੇਚ ਗਿਆ ਜੀ।
ਠੀਕ ਹੈ, ਅੱਜ ਤੇ ਚੰਗੀ ਰੌਣਕ ਲਾਈ ਜੇ।
ਹਾਂਜੀ ਹਾਂਜੀ, ਇੱਦਾਂ ਹੀ ਫਿਰ ਕੰਮ ਜਾਣਾ ਹੀ, ਕੋਈ ਆ ਗਿਆ, ਕੋਈ ਚੱਲ ਗਿਆ।
ਅੱਜ ਨਵਾਂ ਅੱਜ ਨਵਾਂ ਸਾਲ ਆ ਫਿਰ।
ਅੱਜ ਨਵਾਂ ਸਾਲ, ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਸਾਰੇ ਵੀਰ ਭਰਾਵਾਂ ਨੂੰ, ਵੀਡੀਓ ਵੇਖਣ ਵਾਲਿਆਂ ਨੂੰ, ਤੁਹਾਨੂੰ ਵੀ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ।
ਠੀਕ ਹੈ ਜੀ, ਤੁਸੀਂ ਤੇ ਤੁਹਾਨੂੰ ਵੀ ਮੁਬਾਰਕਾਂ ਹੋਣ।
ਹਾਂਜੀ, ਹਰ ਇੱਕ ਨੂੰ ਮਾਲਕ ਸੱਚੇ ਪਾਤਸ਼ਾਹ ਵਧਾਵੇ ਤੇ ਚੜ੍ਹਦੀਆਂ ਕਲਾ ਕਰੇ ਪ੍ਰਮਾਤਮਾ ਹਰ ਇੱਕ ਦੀਆਂ।
ਠੀਕ ਹੈ, ਚਲੋ ਨਾਮ ਨਾਮ ਦੱਸ ਦਿਓ ਕਰੀ ਆਪਣਾ।
ਨਾ ਆਪਣਾ ਹਰਪਾਲ ਸਿੰਘ ਭਾਲਾ, ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਬਿਲਕੁਲ ਜੈਂਤੀਪੁਰ ਅੱਡਾ ਚਾਰ ਕਿਲੋਮੀਟਰ ਪੈਂਦਾ ਸਾਨੂੰ, ਲਾਗੇ ਪੈਂਦਾ।
ਹਾਂਜੀ ਹਾਂਜੀ, ਠੀਕ ਹੈ ਜੀ, ਲਾਗੇ ਬਿਲਕੁਲ ਹਨਾ, ਜਿਹੜਾ ਪਠਾਨਕੋਟ ਵਾਲਾ ਮੇਨ ਹਾਈਵੇ ਉਹ ਵਾਲਾ।
ਹਾਂਜੀ ਹਾਂਜੀ ਹਾਂਜੀ, ਜਿਹੜਾ ਅੰਮ੍ਰਿਤਸਰ ਤੋਂ ਪਠਾਨਕੋਟ ਜਾਂਦਾ, ਬਟਾਲੇ ਨੂੰ, ਗੁਰਦਾਸਪੁਰ ਨੂੰ, ਉਸੇ ਉਹ ਰੋਡ ਤੇ ਜੈਂਤੀਪੁਰ ਆ।
ਠੀਕ ਹੈ ਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਤਿਹੱਤਰ ਚਾਰ ਤਿਹੱਤਰ ਛਿਹੱਤਰ ਜ਼ੀਰੋ ਇਕਾਨਵੇਂ, ਤੇ ਮੇਰੇ ਕੋਲ ਵੀ ਹੈਗਾ ਉਹਦਾ ਅਠਾਨਵੇਂ ਪੰਜ ਸੌ ਉਨਾਹਠ ਇੱਕੀ ਚਾਰ ਸੌ ਇਕਾਨਵੇਂ, ਲੋਨ ਮੁਤਾਬਕ ਕਰ ਸਕਦਾ ਕੋਈ ਤੇ ਵੀ ਕੋਈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਤੇ ਮੇਨ ਵੀਡੀਓ 'ਚ ਇਹੋ ਦੇਣਾ ਵਾ ਤਿਹੱਤਰ ਚਾਰ ਤਿਹੱਤਰ ਛਿਹੱਤਰ ਜ਼ੀਰੋ ਇਕਾਨਵੇਂ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਇਹੋ ਨੰਬਰ ਹੈ ਆਪਣਾ।
ਬਾਕੀ ਅੱਜ ਨਵਾਂ ਸਾਲ ਆ, ਮਹਾਰਾਜ ਦੀ ਕਿਰਪਾ ਨਾਲ ਸ਼ੁਰੂਆਤ ਆ ਤੇ
ਠੀਕ ਹੈ। ਅੱਛਾ ਜੈ ਜੀ,
ਜੈ ਜੀ,
ਜੈ ਜੀ ਬਿਲਕੁਲ ਕਰ ਦੇਣਾ ਵਾ।
ਵੀਡੀਓ ਅੱਜ ਵੇਖੇ ਕੋਈ ਪੂਰੀ ਜ਼ਰੂਰ ਹੈ,
ਪੂਰੀ ਜ਼ਰੂਰ ਵੇਖੇ ਜੈ ਜੀ,
ਬਿਲਕੁਲ ਜੈ ਜੀ ਕਰ ਦੇਣਾ ਵਾ।
ਜਿਸ ਤਰ੍ਹਾਂ ਦੀ ਕਿਸੇ ਨੂੰ ਚਾਹੀਦੀ ਉਸ ਤਰ੍ਹਾਂ ਦੀ ਮਿਲ ਜੂਗੀ। ਕਾਲੀ ਚਾਹੀਦੀ ਆ, ਬੂਰੀ ਚਾਹੀਦੀ, ਨੀਲੀ ਦੀ ਚਾਹੀਦੀ ਆ, ਜਿਸ ਤਰ੍ਹਾਂ ਦੀ ਚਾਹੀਦੀ ਆ ਉਸ ਤਰ੍ਹਾਂ ਦੀ ਮਿਲ ਜੂਗੀ।
ਮਿਲੂਗਾ ਸਭ ਕੁਝ। ਤੋਕੜ ਗੱਭਣ ਵੀ ਮਿਲੂਗੀ, ਤੋਕੜ ਗੱਭਣ ਵੀ ਮਿਲੂਗੀ।
ਤੋਕੜ ਗੱਭਣ ਵੀ ਮਿਲੂਗੀ। ਅੱਛਾ
ਤੇ ਤੋਕੜ ਗੱਭਣ ਦੀ ਇੰਨੀ ਗਰੰਟੀ ਹੋਊਗੀ ਵੀ ਜਿਹਨਾਂ ਕੋਲ ਲੈ ਜਾਂਦਾ ਵਾ, ਘਰ ਜਾ ਕੇ ਚੈੱਕ ਅਬ ਤੇ ਸਾਡੇ ਕੋਲ ਚੈੱਕ ਕਰਾਵੇ, ਜੇ ਘਰ ਜਾ ਕੇ ਚੈੱਕ ਕਰਾ ਕੇ ਸਾਡੀ ਮਹੀਂ ਖਾਲੀ ਨਿਕਲਦੀ ਆ, ਅਸੀਂ ਡਬਲ ਰੁਪਈਏ ਦੇਵਾਂਗੇ।
ਅੱਛਾ ਅੱਛਾ ਅੱਛਾ, ਹਾਂਜੀ ਹਾਂਜੀ,
ਇੱਕ ਉਦਾਂ ਤੇ ਵਾਪਸ ਆਉਣੀ ਆਉਣੀ ਆ, ਪਰ ਅਸੀਂ ਡਬਲ ਦੇਵਾਂਗੇ ਸਾਡੀ ਗੱਭਣ ਮਹੀਂ ਜਾ ਕੇ ਫੰਡਰ ਨਿਕਲ ਜੇ।
ਜੇ ਖਾਲੀ ਨਿਕਲ ਆਉਂਦੀ ਕਿੰਨੇ ਦਿਨਾਂ ਦੇ ਵਿੱਚ ਵਿੱਚ?
ਹਾਂਜੀ, ਹਾਂ, ਇੱਕ ਹਫ਼ਤੇ ਦਾ ਟਾਈਮ, ਇੱਕ ਹਫ਼ਤੇ ਦਾ, ਇੱਕ ਹਫ਼ਤੇ ਦਾ ਸਾਨੂੰ
ਇੱਕ ਹਫ਼ਤੇ ਦੇ ਟਾਈਮ। ਠੀਕ ਹੈ ਜੀ, ਚਲੋ ਠੀਕ ਹੈ।
ਦੂਜਾ ਸੂਆ ਝੋਟੀ ਆ,
ਦੂਸਰਾ ਸੂਆ ਜਿਹੜਾ ਇਹ ਸੂਈ ਆ, ਕਿੰਨਾ ਚਿਰ ਹੋਇਆ ਇਹ ਸੂਈ ਨੂੰ?
ਇਹਨੂੰ ਸੂਈ ਨੂੰ ਕੋਈ ਪੰਦਰਾਂ ਦਿਨ ਹੋ ਗਏ ਆ।
ਪੰਦਰਾਂ ਦਿਨ ਹੋ ਗਏ। ਖੋਲੋ ਹਾਂ, ਤੇ
ਅੰਦਰ ਬੱਚਾ ਹੋਇਆ।
ਬੱਚੇ ਅੰਦਰ, ਬੱਚੇ ਤੁਹਾਨੂੰ ਬਾਅਦ 'ਚ ਸਾਰੇ ਵਿਖਾ ਲੈਂਦੇ ਆ।
ਬੱਚੇ ਇਕੱਠੇ ਵਿਖਾ ਦਾਂਗੇ ਸਾਰੇ ਹਨਾ।
ਹਾਂਜੀ, ਠੰਡ ਆ ਤੇ ਇਹਦੇ ਕਰਕੇ ਨਾ ਬੱਚੇ ਅੰਦਰ ਹੀ ਬਣਾ ਲਈ ਆ।
ਤੇ ਦੁੱਧ ਕਿੰਨਾ ਜੇ ਇਹਦੇ ਕੋਲ?
ਅੱਜ ਨਾ ਵਰੇ ਵਰੇ ਦਿਨ ਇੱਕ ਪਾਈਆ ਦਾ ਵੀ ਨੀ ਝੂਠ ਮਾਰਨਾ, ਝੂਠ ਉਦਾਂ ਵੀ ਨਹੀਂ ਮਾਰੀ ਤੁਹਾਨੂੰ ਵੀਡੀਓ ਖਰਾਬ ਨਾ ਹੋਵੇ, ਪਰ ਅੱਜ ਤੇ ਬਿਲਕੁਲ ਮਤਲਬ ਕਿ ਨਹੀਂ ਗਲਤ ਕੰਮ ਕਰਨਾ
ਅੱਛਾ, ਅੱਜ ਤੇ ਬੂੰਦ ਬੂੰਦ ਵੀ
ਸੁਣੀ ਤੋਂ ਹਟਿਆ ਨਹੀਂ ਗੱਲ ਕਰਦੀਆਂ
ਅੱਜ ਜਿਹੜਾ ਸੂਟ।
ਬੂੰਦ ਵੀ ਰਲਾ ਦੇਣੀ ਨਾਲ ਹੀ।
ਹਾਂਜੀ
ਬਿਲਕੁਲ ਜੀ।
ਠੀਕ ਆ।
ਬਿਲਕੁਲ ਰੇਟ ਵੀ ਜਾਇਜ਼ ਤੇ ਚੀਜ਼ ਵੀ ਸਾਫ਼ ਆ।
ਅੱਛਾ, ਕਿੰਨਾ ਦੁੱਧ?
ਹਾਂਜੀ ਹਾਂਜੀ, ਦੁੱਧ ਵੀ ਜੀ ਦਸ ਲੀਟਰ ਨੌ ਲੀਟਰ ਮੰਨ ਕੇ ਚੱਲੇ ਨਾ,
ਨੌ ਲੀਟਰ। ਕੋਈ ਕਿੰਨੇ ਕੇ ਪੱਕਾ ਦੁੱਧ ਮੰਨ ਕੇ ਚੱਲੇ,
ਨੌ ਲੀਟਰ ਲੀਟਰ ਵਾਲਾ ਮੰਨ ਕੇ ਚੱਲੇ ਜਿਹੜਾ ਲੀਟਰ ਵਾਲਾ ਵਾ।
ਜਿਹੜਾ ਲੀਟਰ ਵਾਲਾ ਵਾ
ਜਿਹੜਾ ਬਿਲਕੁਲ ਚੋ ਹੀ ਲੈਣਾ ਆਣ ਕੇ
ਹਾਂਜੀ, ਬਾਕੀ ਸਿੰਗ ਕੁਆਲਿਟੀ ਵੇਖੋ ਹਰ ਇੱਕ ਚੀਜ਼ ਦੀ ਤੇ ਕਾਲੀ ਕੁਲੀ ਚੰਗੀ ਐ ਝੋਟੀ ਵੇਖੋ।
ਲੈ ਜਾਓ। ਠੀਕ ਹੈ ਜੀ,
ਇਹ ਦੂਜਾ ਸੂਆ ਜੀ।
ਸੂਈ ਇਹ ਪੰਦਰਾਂ ਵੀਹਾਂ ਦਿਨਾਂ ਦੀ ਆ, ਆ ਇੱਥੇ ਕਿ ਸੂਈ ਆ।
ਪੰਦਰਾਂ ਵੀਹਾਂ ਦਿਨਾਂ ਦੀ ਸੂਈ ਦੱਸਦੇ। ਮਗਰ ਕੱਟਾ ਕੱਟੀ ਜੇ?
ਇਹ ਕੱਟੇ ਤੇ ਕੱਟਾ ਜੀ।
ਮਗਰ ਕੱਟਾ ਖਾ ਗਏ ਬੱਚੇ ਬਾਅਦ ਚ, ਬੱਚੇ ਅੰਦਰ ਬੱਚੇ ਆ ਕੇ ਸਾਡੇ ਕਰਕੇ ਨਾ।
ਮਗਰ ਥਣਾਂ ਦਾ ਸਾਈਜ਼ ਵੀ ਇਹਦਾ ਚੰਗਾ।
ਜਵਾਬ ਸਮਾਬ ਵਧੀਆ ਇੱਕ ਨੰਬਰ ਦਾ ਜੀ।
ਤੇ ਕਿੰਨੇ ਦੀ ਦੇ ਦਈਏ ਜਾਇਜ਼ ਜੀ?
ਜਾਇਜ਼ ਬਾਬਾ ਜੀ ਵੇਚਣੇ ਭਾਵੇਂ ਝੋਟੀ ਸੱਤਰ ਦੀ ਵੇਚ ਦਈਏ,
ਹਾਂਜੀ,
ਦੋ ਛੱਡ ਦਾਂਗੇ ਸੱਤਰ।
ਸੱਤਰ ਚੋਂ ਦੋ ਹਜ਼ਾਰ ਛੱਡ ਦੇਣਾ, ਅਠਾਹਠ ਹਜ਼ਾਰ ਦੀ ਦੇ ਦੇਣੀ।
ਅਠਾਹਠ।
ਮੌਕੇ ਤੇ ਹੋਰ ਕਰ ਦੇਣਾ।
ਨਹੀਂ ਜੀ, ਅੱਜ ਇਹ ਮੁੱਲ ਨਹੀਂ ਕਰਨਾ, ਅੱਜ ਨਵਾਂ ਸਾਲ ਆ, ਅੱਜ ਗੱਲਾਂ ਨਵੀਆਂ ਕਰਨੀਆਂ, ਪੁਰਾਣੀਆਂ ਛੱਡ ਦੇ ਤੂੰ।
ਅੱਛਾ ਅੱਛਾ ਅੱਛਾ, ਪੁਰਾਣੀਆਂ ਛੱਡ।
ਸੱਠ ਹਜ਼ਾਰ ਦੀ ਦੇਵਾਂਗੇ ਜੀ, ਸੱਠ ਹਜ਼ਾਰ ਦੀ, ਉਹਦੇ ਚੋਂ ਪੰਜ ਸੌ ਰੁਪਇਆ ਛੋਟ ਕਰਾਂਗੇ।
ਅੱਛਾ, ਇਹ ਨਵੇਂ ਸਾਲ ਦੇ ਨਵੇਂ ਮੁੱਲ। ਅੱਛਾ, ਠੀਕ ਹੈ, ਸੱਠ ਹਜ਼ਾਰ ਚੋਂ ਵੀ ਪੰਜ ਸੌ ਛੱਡ ਦੋਗੇ।
ਸੱਠ ਹਜ਼ਾਰ ਚੋਂ ਪੰਜ ਸੌ ਛੋਟ ਕਰਾਂਗੇ। ਦੁੱਧ ਵੀ ਨੌ ਕਿਲੋ ਹੋਊਗਾ, ਭਾਵੇਂ ਕੋਈ ਚਾਰ ਡੰਗ ਚੋਵੇ ਤੇ ਭਾਵੇਂ ਕੋਈ ਦੋ ਡੰਗ ਜਾਵੇ, ਉਹਦੀ ਜ਼ਿੰਮੇਵਾਰੀ ਕਿ ਚੋਵੇ, ਨਹੀਂ ਤਾਂ ਨੌ ਕਿਲੋ ਦਾ ਲੀਟਰ ਵਾਲਾ ਹੈਗਾ ਹੀ ਆ।
ਨੌ ਕਿਲੋ। ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਦਿਖਾਉਣੀ ਆ, ਇਹਦੇ ਵਿੱਚ ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਇਹ ਤਾਜ਼ੀ ਮੈਂ ਸੂਈ ਆ, ਇਹਨੂੰ ਕੋਈ ਚਾਰ ਕੁ ਦਿਨ ਹੋ ਗਏ ਸੂਈ ਨੂੰ।
ਚਾਰ ਦਿਨ ਹੋ ਗਏ। ਤੇ ਇਹਦੇ ਕੋਲ ਦੁੱਧ ਕਿੰਨਾ ਮੌਕੇ ਤੇ ਤਿਆਰ ਆ ਹੁਣ?
ਇਹ ਹਲੇ ਦੁੱਧ ਸੱਤ ਅੱਠ ਕਿਲੋ ਹੀ ਬੋਲਾ ਹੋ ਸਕਦਾ, ਦੁੱਧ ਲਾ ਲੇ ਕੋਈ ਬੋਲਾ ਲਾ ਲੇ।
ਇਹ ਮੈਨੂੰ ਥੋੜੀ ਡਾਊਨ ਹੋ ਗਈ ਸੀ, ਉਹਦੇ ਕਰਕੇ ਦੁੱਧ ਪਤਾ ਦਸ ਤੋਂ ਪਾਰ ਹੋ ਜਾਣੀ ਸੀ।
ਅੱਛਾ
ਸੂਈ ਚਾਰ ਪੰਜ ਛੇ ਦਿਨ ਹੋ ਗਈ ਆ, ਹੁਣ ਆ ਵੀ ਥੋੜੀ ਜਿਹੀ ਇਹਦੇ ਕਰਕੇ
ਅੱਛਾ, ਠੀਕ ਆ। ਦੁੱਧ ਕਿੰਨਾ ਚਵਾਈ ਜਾਊਗੀ ਇਹ?
ਦੁੱਧ ਲੇਵੇ ਦੇ ਹਿਸਾਬ ਨਾਲ ਤੇ ਭਾਵੇਂ ਗਿਆਰਾਂ ਬਾਰਾਂ ਕਿਲੋ ਚਵਾਈ ਜਾਵੇ।
ਚਲੋ ਦਸ ਕਿਲੋ ਕੱਢੀ ਜਾਵੇ ਬੜਾ ਵਾ, ਦਸ ਕਿਲੋ ਕੱਢੀ ਜਾਵੇ ਨਾ ਤੇ ਬੜਾ ਵਾ, ਤੇ ਇਹਨਾਂ ਦਊਗੀ, ਇੰਨਾ ਕੁ ਦਊਗੀ ਜ਼ਰੂਰ।
ਤੋ ਤੋਰ ਦੋ ਇੱਕ ਵਾਰੀ ਇਹਨੂੰ ਆ ਦੇ। ਠੀਕ ਹੈ ਜੀ,
ਬੰਦ ਹੀ ਤੋਰਦੀ ਏ।
ਬਿਲਕੁਲ ਤਾਜ਼ੀ ਆ, ਇਹ ਪੰਜਾਂ ਛੇਆਂ ਦਿਨਾਂ ਦੀ ਸੂਈ ਆ, ਹਫ਼ਤੇ ਦੀ ਸੂਈ ਨਹੀਂ ਹੈਗੀ ਇਹ।
ਬੰਦ ਬੰਦ ਲੈ ਜਾਓ।
ਇਧਰ ਆ, ਇਹ ਬੱਚੇ ਦਾ ਕਰਦੀ ਆ ਬੁੱਕ ਬਿੱਲੀ ਮੈਂ ਦੀ।
ਦਸ ਗਿਆਰਾਂ ਕਿੱਲੋ ਦੁੱਧ ਜਿਹੜਾ ਕਹਿੰਦੇ ਕਿ ਇਹ ਚਵਾਈ ਜਾਊਗੀ।
ਹਾਂ ਦਊਗੀ, ਜ਼ਰੂਰ ਦਊਗੀ।
ਤੇ ਇਹਦਾ ਕੀ ਕਰ ਦੇਣਾ ਨਵੇਂ ਸਾਲ ਦਾ ਨਵਾਂ ਮੁੱਲ?
ਮੁੱਲ ਲੇਵਾ ਤੇ ਇਹਦਾ ਲੱਖ ਰੁਪਏ ਵਾਲੀ ਮੈਂ ਜਿੰਨਾ ਦੀ ਵੇਖ ਲਓ ਤੁਸੀਂ ਆਪ ਹੀ, ਬਾਕੀ ਦੱਸ ਦਿਓ, ਤੁਹਾਡੇ ਸਾਹਮਣੇ ਹੀ ਆ, ਕੋਈ
ਠੀਕ ਹੈ ਜੀ।
ਚੱਲ ਛੇਤੀ ਗੱਲ
ਲਗਾ।
ਹਾਂਜੀ ਹਾਂਜੀ, ਕਰੀਏ ਜਾਇਜ਼
ਮੁਕਾਈ ਜੀ, ਵੀਡੀਓ ਫਿਰ ਬਹੁਤੀ ਲੰਮੀ ਹੋ ਜਾਂਦੀ ਆ।
ਇਹ ਵੀ ਸੱਤਰ ਚੋਂ ਹੀ ਦੋ ਛੱਡ ਦਾਂਗੇ।
ਸੱਤਰ ਚ ਦੋ।
ਹਾਂਜੀ।
ਇਹ ਵੇਖ ਲਓ, ਨਵਾਂ ਜੇ ਮੁੱਲ ਹੈ ਕਿ ਪੁਰਾਣਾ ਜੇ?
ਇਹਦਾ ਸੱਠ ਤੋਂ ਦੋ ਛੱਡ ਦੇਣਾ ਵਾ,
ਅੱਛਾ,
ਨਹੀਂ ਨਹੀਂ, ਗਲਤ ਕੰਮ ਹੈ, ਸੱਠ ਦੇ ਦੋ ਕਿੱਥੇ ਛੱਡ ਦੇਣਾ ਇਹਦਾ ਗਾਇ ਨਹੀਂ।
ਅੱਜ ਥੋੜਾ ਭੁਲੇਖ ਭੁਲੇਖਾ ਲੱਗਣ ਦਿਆ, ਪਰ ਹੁਣ ਮੂੰਹੋਂ ਨਿਕਲ ਗਿਆ ਵਾ, ਹੁਣ ਮੂੰਹੋਂ ਨਿਕਲ ਗਿਆ ਹੁਣ।
ਛੱਡ ਦੇਣਾ ਕਿਆ ਤਾਂ ਹੁਣ ਨਿਕਲ ਹੁਣ ਮੇਰੇ ਮੂੰਹ ਨਿਕਲ ਗਿਆ, ਕੋਈ ਨਹੀਂ ਛੱਡਦਾ ਤਾਂ ਨਿਕਲ ਗਿਆ ਮੂੰਹ ਮੇਰੇ, ਵੇਖੀ ਜਾਣਾ, ਨਿਕਲ ਗਿਆ, ਛੱਡ ਦੇਣਾ, ਛੱਡ ਦੇਣਾ ਮੈਂ, ਨਿਕਲ ਗਿਆ, ਨਿਕਲ ਗਿਆ, ਛੱਡ ਦੇਣਾ, ਨਿਕਲ ਗਿਆ ਮੂੰਹ ਮੇਰੇ, ਵੇਖੀ ਜਾਣਾ।
ਚਲੋ ਕਈ ਵਾਰੀ ਵੱਧ ਘੱਟ ਇਸ ਤਰ੍ਹਾਂ ਹੋ ਜਾਂਦੇ ਆ। ਠੀਕ ਹੈ ਜੀ।
ਹਾਂ
ਤੇ ਹੁਣ ਜਿਹੜੀ ਆ ਗਈ ਆ।
ਇਹ ਝੋਟੀ ਪਹਿਲਾ ਸੂਆ ਸੂਈ ਜੀ।
ਅੱਛਾ, ਠੀਕ ਆ।
ਹਾਂਜੀ।
ਤੇ ਕਿੰਨਾ ਚਿਰ ਹੋਇਆ ਇਹਨਾਂ ਸੂਈ ਨੂੰ?
ਇਹਨੂੰ ਸੂਈ ਨੂੰ ਐਨ ਕਰ ਐਨ ਤੋੜ ਦੇ।
ਚਾਰ ਪੰਜ ਦਿਨ ਹੋ ਗਿਆ, ਪੰਜ ਛੇ ਪੰਜ ਹੋ ਗਈ ਗਏ, ਚਾਰ ਕੁ ਦਿਨ ਨਾ
ਚਾਰ ਨਹੀਂ, ਤਿੰਨ ਦਿਨ ਹੋਏ ਅੱਜ।
ਆਹੀ ਨਿਕਲ ਹੋ ਗਈ ਜੋ
ਇਹਦੇ ਮਗਰ ਨੀਲੀ ਦੀ ਕੱਟੀ ਆ,
ਤਿੰਨ ਦਿਨ ਹੋਏ ਸੂਈ ਨੂੰ ਤੇ ਮਗਰ ਨੀਲੀ ਦੀ ਕੱਟੀ ਆ।
ਉਹ ਵੀ ਵਿਖਾ ਦਿੰਦੇ।
ਆਹ ਦੇਖ ਸਕਦੇ ਜੀ।
ਕੋਈ ਨਹੀਂ, ਮੁੱਲ ਨੂੰ ਕਰ ਤਾਂ ਇਹ ਉਹਨਾਂ ਨੂੰ ਚੜਨ ਨਾ।
ਬਾਕੀ ਥਣ ਵੀ ਚੰਗਾ ਲੱਗਾ।
ਹਾਂ, ਲੇਵਾ ਠੰਡੀ ਠੰਡੀ ਬਹੁਤ ਚੰਗੀ ਕੱਟੀ, ਪਹਿਲਾ ਸੂਆ ਜੀ।
ਪਹਿਲਾ ਸੂਆ ਝੋਟੀ ਆ ਜਿਹੜੀ।
ਕੱਟੀ ਮਗਰ ਜੇ ਨੀਲੀ ਦੀ ਆ,
ਕੱਟੀ ਮਗਰ ਨੀਲੀ ਦੀ, ਠੰਡੀ ਬਹੁਤ
ਅੱਛਾ ਜੀ,
ਪਿਓਰ ਨੀਲੀ ਕੱਟੀ ਜਿਹਦੇ ਮਗਰ,
ਚੰਗੀ ਆ।
ਠੀਕ ਹੈ ਜੀ।
ਤੇ ਠੰਡੀ ਸੀਲ ਬਾਕੀ ਬੜੀ ਆ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਓ ਪਹਿਲੇ ਸੂਏ ਹੀ?
ਅੱਠ ਕਿਲੋ ਚਵਾਈ ਜੀ।
ਅੱਠ ਕੁ ਕਿਲੋ ਚਵਾਈ ਜਾਓ।
ਹਾਂਜੀ ਹਾਂਜੀ।
ਇਹਦਾ ਵੀ ਮੁੱਲ ਜਾਇਜ਼ ਜਿਹਾ ਕਰ ਦਈਏ।
ਜੈ ਜੀ ਬਾਬਾ ਜੀ ਕਰ ਦੇਣਾ ਮੁੱਲ ਦਾ। ਇਹ ਝੋਟੀ ਦੇ ਦਾਂਗੇ ਕੋਈ ਇਹ ਛਪੰਜਾ ਹਜ਼ਾਰ ਦੀ।
ਛਪੰਜਾ ਹਜ਼ਾਰ ਦੀ।
ਹਾਂਜੀ,
ਉਹ ਚੋਂ ਵੀ ਕਰ ਦੇਣਾ ਕੁਛ ਮਾਨਤਨ।
ਪੰਜਾਹ ਹਜ਼ਾਰ ਦੀ ਪੰਜਾਹ ਹਜ਼ਾਰ ਦੇ ਦਾਂਗੇ, ਪਹਿਲਾਂ ਕੱਟੀ ਆ, ਜਿਹੜਾ ਲਾਜੂ ਯਾਦ ਹੀ ਕਰੂਗਾ।
ਅੱਛਾ, ਪੰਜਾਹ ਹਜ਼ਾਰ ਦੀ। ਵੇਖ ਲਓ, ਸਲਾਹ ਕਰ ਸਲਾਹ ਕਰ ਹੋ ਗਈ ਪੱਕੀ।
ਨਹੀਂ ਸਲਾਹ ਜੀ ਕੋਈ ਗੱਲ ਹੀ ਨਹੀਂ, ਸਾਡੇ ਕੋਲ ਨਹੀਂ ਉਹ ਕੋਈ ਕੰਮ ਕਰੂਗਾ ਨਹੀਂ, ਜਿਹੜੀ ਗੱਲ ਅਸੀਂ ਕਹਿ ਤੀ ਕਹਿ ਤੀ ਕਿ
ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ। ਇਹ ਵੀ ਸੂਈ ਸਵਾਈ ਆ। ਕਿੰਨਾ ਚਿਰ ਹੋਇਆ ਵੀਰ ਜੀ ਨੇ ਸੂਈ ਨੂੰ?
ਚਲੋ ਕੋਈ ਨਹੀਂ, ਇਹਦਾ ਇਹਨੂੰ ਰਹਿਣ ਦੇ ਬੱਜੀ ਆ ਖੋਲ
ਠੀਕ ਹੈ।
ਆ ਗਿਆ ਉਹਦਾ ਹਾਂ
ਇਹ ਹੋ ਇਹ ਹੋ ਗਈ ਵੇਗੀ ਜੇ।
ਨਹੀਂ ਚੱਲਣ ਦੀ ਗੱਲਬਾਤ, ਬਾਕੀ ਕੋਈ ਗੱਲ ਨਹੀਂ, ਕੋਈ ਕਰ ਲਾਂਗੇ।
ਆਏ ਹੁਣ ਨਹੀਂ ਵੀਰ ਹੁਣ ਆ ਜੇ ਇਹਦਾ ਇਹਦਾ ਨਹੀਂ ਮੁੱਲ ਨਹੀਂ ਆ ਕੋਈ, ਇਹ ਹੁਣ ਨਹੀਂ ਇਹਨਾਂ ਨੂੰ
ਚਲੋ ਠੀਕ ਹੈ। ਬਾਕੀ ਵੀਰ ਹੋਣੀ ਬਾਹਰ ਆਏ ਆ ਤੇ ਉਹਨਾਂ ਨਾਲ ਦੇਈ ਗੱਲਬਾਤ ਚੱਲਣ, ਉਹ ਵੀਰਾਂ ਨਾਲ ਦੇਈ ਗੱਲਬਾਤ ਚੱਲਣ। ਚਲੋ ਆਜੋ, ਲੈ ਆਓ, ਲੈ ਆਓ ਵੀਰ ਜੀ।
ਦੁੱਧ ਬਾਰਾਂ ਲੀਟਰ ਆ, ਝੋਟੀ ਦੂਜਾ ਸੂਆ ਜੇ।
ਅੱਛਾ, ਬਾਰਾਂ ਲੀਟਰ ਤਿਆਰ ਹੈ ਮੌਕੇ ਤੇ।
ਸਾਡੇ ਉੱਤੇ। ਹਾਂਜੀ, ਬਾਰਾਂ ਲੀਟਰ ਮੌਕੇ ਵਾਲਾ ਜੀ, ਹੁਣ ਲੀਟਰ ਵਾਲਾ ਜੀ।
ਅੱਛਾ, ਠੀਕ ਹੈ ਜੀ। ਸੂਈ ਨੂੰ ਕਿੰਨੇ ਦਿਨ ਹੋਏ ਆ?
ਸੂਈ ਨੂੰ ਕੋਈ ਦਸ ਦਿਨ ਹੋ ਗਏ, ਮੈਲੇ ਮੂਲੇ ਤੇ ਆਉਣਾ ਜੇ। ਵੱਡੀ ਆ ਝੋਟੀ, ਵੇਖੋ ਕਿੱਡੀ ਤੋਂ ਚੌੜੀ ਚੰਗੀ ਆ।
ਠੀਕ। ਬਾਕੀ ਕੱਦ ਕਾਠ ਦੀ ਜਿਹੜੀ ਪੂਰੀ ਚੰਗੀ ਆ। ਤੇ ਇਹ ਕਿੰਨਾ ਚਵਾਈ ਜਾਊਗੀ ਦੁੱਧ?
ਦੋ ਕਿਲੋ ਹੋਰ ਵਾਜਣੀ ਤੇ ਬਾਰਾਂ ਵੀ ਬੜਾ ਇਹਦਾ।
ਠੀਕ ਹੈ ਜੀ।
ਬਾਰਾਂ ਤੇਰਾਂ ਕਿਲੋ ਕੱਢੀ ਜਾਵੇ ਨਾ ਤੇ ਬੜਾ ਵਾ।
ਚਲੋ ਇਹਦਾ ਮੁੱਲ ਜਿਹੜਾ ਕੋਈ ਵੀਰ ਫੋਨ ਤੇ ਪੁੱਛ ਲੇ।
ਹੁਣ ਗਿਆਰਾਂ ਲੀਟਰ ਆ।
ਠੀਕ ਹੈ ਜੀ, ਇਹਦਾ ਕੋਈ ਫੋਨ ਤੇ ਪੁੱਛ ਲੇ।
ਹਾਂ ਬੋਲ ਕਰ ਲਾਂ ਗੱਲ ਜੀ।
ਤੇ ਜਿਹੜੀ ਆਹ ਵਾਲੀ ਆ?
ਇਹ ਤੋਕੜ ਗੱਭਣ ਚੈੱਕ ਪਾਸ, ਇਹਨਾਂ ਮਗਰ ਕੱਟੀਆਂ ਹੋਈਆਂ।
ਚੈੱਕ ਪਾਸ। ਅੱਛਾ, ਇਹ ਸਾਰੀਆਂ ਤੋਕੜਾਂ ਗੱਭਣਾਂ ਨਾ ਇੱਕੋ ਹੀ?
ਨਹੀਂ ਨਹੀਂ, ਉਹ ਦੋਵੇਂ ਤਾਂ ਆਹ ਦੋ
ਇਹ ਦੋਵੇਂ ਦੁਖਣਾ ਲੱਭਣਾ ਨਾ, ਇਹਨਾਂ ਦੋਵਾਂ ਦੇ ਮਗਰ ਕੱਟੀਆਂ ਵੀ ਹੈਗੀਆਂ।
ਅੱਛਾ, ਦੋ ਹੀ ਤੋਕੜਾਂ ਗੱਭਣਾਂ ਹੈ।
ਦੋਵਾਂ ਮਗਰ ਕੱਟੀਆਂ ਹੋਈਆਂ ਆਹੋ।
ਦੋਵਾਂ ਦੇ ਮਗਰ ਕੱਟੀਆਂ ਵੀ ਹੈਗੀਆਂ ਵਾ। ਆਹ ਥਣ ਦੇਖ ਸਕਦੇ ਇਹਦੇ ਵੀ।
ਖੋਲ
ਤੇ ਵੱਡੀ ਆ ਮੈਂ, ਵਜਨ ਵਾਲੀ ਆ।
ਠੀਕ ਹੈ ਜੀ।
ਦੁੱਧ ਕੋਈ ਪੰਜ ਕਿਲੋ ਪੱਕਾ ਹੋਊਗਾ ਨਾ ਚਲੇ।
ਚਾਰ ਹੀ ਮੰਨ ਕੇ ਲਵੇ ਕੋਈ।
ਅੱਛਾ
ਤੇ ਸਾਢੇ ਚੌਵਾਂ ਮਹੀਨਿਆਂ ਦੀ।
ਨਹੀਂ ਸਾਢੇ ਤਿੰਨਾਂ ਦੀ ਹੈ।
ਨਹੀਂ ਨਹੀਂ,
ਨਹੀਂ ਸਾਢੇ ਤਿੰਨਾਂ ਦੀ ਆ। ਡਾਕਟਰ ਸਾਹਿਬ ਦੇ ਘਰ ਵਾਲਾ ਚਾਰ ਮਹੀਨੇ ਕਿਹਾ ਸੀ, ਪਰ ਡਾਕਟਰ ਸਾਢੇ ਤਿੰਨ ਮਹੀਨੇ ਕਹਿ ਗਿਆ, ਆਪਾਂ ਸਾਢੇ ਤਿੰਨ ਕਹਿਣਾ
ਅੱਛਾ ਅੱਛਾ, ਸਾਢੇ ਤਿੰਨ ਮਹੀਨੇ ਡਾਕਟਰ ਨੇ ਜਿਹੜੀ ਕਹਿਤਾ ਵਾ।
ਸਾਢੇ ਤਿੰਨ ਕਹਿ
ਕਹਿਤੀ ਆ, ਸਾਢੇ ਤਿੰਨ ਕਹਿਣਾ ਆਪਾਂ,
ਤੇ ਮਗਰ ਇਹਦੇ ਕੱਟੀ ਆ।
ਕੱਟੀ ਵੀ ਮਗਰ ਆ, ਕੱਟੀ ਛੱਡ ਕੇ ਚੋਈ ਦੀ ਆ।
ਮਗਰ ਇਹਦੇ ਕੱਟੀ ਆ।
ਤੇ ਕੱਟੀ ਤੇ ਮਿਲਦੀ ਦੋਵੇਂ ਟਾਈਮ?
ਤੇ ਪਹਾੜੇ ਦੇ ਵੀ ਮਿਲ ਪੈਂਦੀ, ਕੱਟੀ ਦੇ ਵੀ ਮਿਲ ਪੈਂਦੀ।
ਠੀਕ ਆ।
ਇਹਨੂੰ ਜਿਹੜੇ ਢੰਗ ਨਾਲ ਮਰਜ਼ੀ ਚੋਲੋ, ਕੱਟੀ ਕੱਟੀ ਸਾਡੇ ਕੋਲ ਨਾਲ ਆਈ ਤੇ ਨਾਲ ਹੀ ਦੇ ਦੇਣੀ ਆ,
ਅੱਛਾ, ਤੇ ਇਹਨੇ ਤੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਪਿੱਛੋਂ ਆਈ ਨਾਲ ਤੇ ਸੱਜਰ ਮੈਂ ਦੁੱਧ ਚੌਦਾਂ ਕਿਲੋ ਭਰ ਲਈ ਕਰਦੀ ਹੈ।
ਅੱਛਾ, ਲਿਆ ਫਿਰ ਖੋਲੀਏ ਤੋਰੀਏ। ਠੀਕ ਹੈ ਜੀ। ਚੌਦਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਸੱਜਰੇ ਚਵਾ ਦਿੰਦੀ ਆ। ਬਾਕੀ ਸੋਹਣੀ ਮੱਝ ਆ ਜਿਹੜੀ,
ਬਾਕੀ ਵੇਖੋ ਕੁਆਲਿਟੀ ਕੂਲਟੀ ਬਹੁਤ ਚੰਗੀ ਆ। ਤੇ ਬਾਕੀ ਹਰ ਕਿਸੇ ਨੇ ਆਪੋ ਆਪਣੀ ਸਮਝ ਨਾਲ ਹਰ ਕਿਸੇ ਨੇ ਚੰਗੀ ਸਾਂਭੀ ਜਾਂਦੀ।
ਸਾਂਭੀ ਸੁੰਭੀ ਵੀ ਚੰਗੀ ਆ। ਕਈ ਵਾਰੀ ਥੋੜਾ ਜਿਹਾ ਲੇਟ ਬਣਦੀਆਂ ਕਈ ਵਾਰੀ ਮੱਝਾਂ। ਮਗਰ ਇਹਦੇ ਕੱਟੀ ਹੈਗੀ ਆ।
ਮਗਰ ਇਹਦੇ ਕੱਟੀ
ਲੈ ਜਾ ਵੀਰ ਜੀ। ਹੁਣ ਚਾਰ ਪੰਜ ਕਿੱਲੋ ਦੁੱਧ ਜਿਹੜਾ ਇਹਦੇ ਕੋਲ ਮੌਕੇ ਤੇ ਹੈਗਾ।
ਇਹ ਸੀਲ ਇੰਨੀ ਆ ਵੀ ਭਾਵੇਂ ਇਹਨੂੰ ਪਹਾੜਾ ਪਾ ਲਓ ਤੇ ਭਾਵੇਂ ਕੱਟੀ ਤੇ ਚਲੋ, ਆਪਣੀ ਖੁਸ਼ੀ ਜਿੱਦਾਂ ਮਰਜ਼ੀ ਕਰ।
ਅੱਛਾ, ਠੀਕ ਹੈ ਜੀ।
ਕੱਟੀ ਵੀ ਤਗੜੀ ਆ ਤੇ ਮਗਰ ਕੋਈ ਛੋਟੀ ਨਹੀਂ ਆ।
ਅੱਛਾ,
ਉਹ ਵੀ ਵਿਖਾਲ ਦਿੰਦੇ ਬਾਅਦ ਵਿੱਚ।
ਤੇ ਇਹ ਕਿੰਨੇ ਦੀ ਦੇ ਦਈਏ ਫਿਰ ਆਪਾਂ?
ਇਹਦਾ ਬਾਬਾ ਜੀ ਮੁੱਲ, ਮਹੀਂ ਵੇਖੋ ਤਗੜੀ ਆ। ਚਲੋ ਹੁਣ ਆਪਾਂ ਨੂੰ ਵੀ ਜਾਇਜ਼ ਮਿਲੀ ਆ ਨਾ, ਆਹ ਨਵੇਂ ਸਾਲ ਦੇ ਕਰਕੇ ਬੜੀ ਮਿਹਨਤ ਕਰਕੇ ਐਰਕਾਂ ਮਹੀਆਂ ਲਈਆਂ ਵੀ ਘੱਟ ਤੋਂ ਘੱਟ ਰੇਟ ਹੋਣਾ, ਨਵੇਂ ਸਾਲ ਦਾ ਰਿਕਾਰਡ ਹੀ ਬਣਾਉਣਾ।
ਅੱਛਾ, ਰਿਕਾਰਡ ਹੀ ਬਣਾਉਣੇ ਹੈਗੇ। ਠੀਕ ਆ।
ਉਹਦੇ ਕਾਰਨ ਇਹ ਮੈਂ ਹੁਣ ਦੇ ਦਾਂਗੇ ਆਪਾਂ ਸਤਵੰਜਾ ਹਜ਼ਾਰ ਦੀ।
ਸਤਵੰਜਾ ਹਜ਼ਾਰ ਦੀ। ਦੱਸੀਏ ਫਿਰ ਆਪਾਂ ਕੋਈ ਕਰਨਾ ਮਾਨਤਾ ਨਾਲ।
ਇਹ ਬਵੰਜਾ ਹਜ਼ਾਰ ਦੇ ਦਾਂਗੇ, ਬਵੰਜਾ ਹਜ਼ਾਰ ਦੇ ਦਾਂਗੇ।
ਬਵੰਜਾ ਹਜ਼ਾਰ ਦੀ ਛੋਟ ਛਾੜ ਮੌਕੇ ਤੇ ਹੋ ਜਾਊਗੀ ਥੋੜੀ ਬਹੁਤੀ।
ਛੋੜ ਮੌਕੇ ਤੇ ਕਰਾਂਗੇ ਜ਼ਰੂਰ।
ਤੇ ਆਹ ਕਿੰਨੇ ਚਿਰ ਦੀ ਚੈੱਕ ਪਾਸ ਚ?
ਕੱਟੀ ਮਗਰ ਆ, ਕੱਟੀ ਵਿਖਾ ਲੈਣੇ, ਕੱਟੀ ਨਾਲ ਦਵਾਂਗੇ, ਨਾਲੇ ਦੇਣਗੇ, ਨਾਲੇ
ਅੱਛਾ, ਕੱਟੀ ਵੀ ਕੱਟੀਆਂ ਨਾਲੇ ਦੇ ਦੇਣੀਆਂ ਇਹਨਾਂ ਦੀਆਂ।
ਪਿੱਛੋਂ ਵੀ ਨਾਲ ਆਈਆਂ ਆਪਾਂ ਨੇ ਮਤਲਬ
ਨਾਲੇ ਦੇਣਗੇ।
ਤੇ ਆਹ ਕਿੰਨੇ ਚਿਰ ਦੀ ਚੈੱਕ?
ਇਹ ਪੰਜਾ ਇਹ ਕਿੰਨੇ ਦੀ ਆ
ਇਹ ਡਾਕਟਰ ਦੇ ਹਿਸਾਬ ਨਾਲ ਸਾਢੇ ਚੌਂ ਚੌਂ ਦੀ ਲਾ ਦੂ,
ਜੀ ਸਾਨੂੰ।
ਚਾਰ ਸਾਢੇ ਚਾਰ ਮਹੀਨੇ ਦੇ ਲਾਗੇ ਬੰਨੇ ਹੈਗੀ ਆ ਕਿ ਚਾਰ ਸਾਢੇ।
ਇੰਨੇ ਕੁ ਦੀ ਆ, ਸਾਢੇ ਚਾਰ ਮਹੀਨੇ ਲੱਗ ਚਾਰ ਸਾਢੇ ਚਾਰ ਮਹੀਨੇ ਦੀ ਆ।
ਇਹਦੇ ਕੋਲ ਦੁੱਧ ਪੰਜ ਲੀਟਰ ਇਹਦੇ ਮਗਰੀ ਕੱਟੀ ਹੈ।
ਦੋ ਚਾਰ ਦਿਨ ਵੱਧ ਘੱਟ ਹੋ ਸਕਦੀ ਆ, ਵੱਧ ਹੋ ਸਕਦੀ ਆ, ਦੋ ਚਾਰ ਦਿਨ ਘੱਟ ਵੀ ਹੋ ਸਕਦੀ ਆ।
ਅੱਛਾ, ਇਹਦੇ ਕੋਈ ਆ ਕੋਈ ਦੋ ਚਾਰ ਦਿਨ ਉੱਪਰ ਥੱਲੇ ਹੋ ਸਕਦੀ ਹੈ।
ਬਾਕੀ ਹੈਗੀਆਂ ਸੂਣ ਵਾਲੀਆਂ, ਇੱਕ ਹਫ਼ਤੇ ਤੱਕ ਚੈੱਕ ਕਰਾ ਕੇ ਦੱਸ ਦੇ ਕੋਈ, ਜੇ ਤੇ ਸਾਡੇ ਘਰੋਂ ਚੈੱਕ ਕਰਾ ਕੇ ਲੈ ਜੇ ਤੇ ਫਿਰ ਤੇ ਬੜੀ ਚੰਗੀ ਗੱਲ ਆ, ਨਹੀਂ ਤੇ ਇੱਕ ਹਫ਼ਤੇ ਤੱਕ ਦੱਸ ਦੇ, ਖਾਲੀ ਹੁਣ ਤੇ ਮੈਂ ਖਾਲੀ ਹਾਂ।
ਠੀਕ ਆ, ਇੱਕ ਹਫ਼ਤੇ ਤੱਕ ਚੈੱਕ। ਅੱਛਾ, ਠੀਕ ਆ। ਇੱਕ ਹਫ਼ਤੇ ਤੱਕ ਕਹਿੰਦੇ ਕਿ ਚੈੱਕ ਕਰਾਉਣ ਦੀ ਜਿਹੜੀ ਗਰੰਟੀ ਹੋਰ ਰਹੂਗੀ। ਅੱਜ ਲੈ ਆਓ ਜੀ। ਬਾਕੀ ਕੋਈ ਵੀਰ ਇੱਥੋਂ ਹੀ ਆਪਣੀ ਚੈੱਕ ਕਰਵਾ ਕੇ ਖੜੇ।
ਸਵਾਬ ਸਵਾਦ ਕੋਈ ਥਣ ਦੀ, ਹਾਂਜੀ, ਬਾਕੀ ਕੋਈ ਥਣ ਦੀ ਬਾਤ ਘੱਟ ਨਹੀਂ ਹੈਗੀ, ਨਹੀਂ ਤੇ ਤੋਕੜਾਂ ਦੇ ਥਣ ਘੱਟ ਜਾਂਦੇ ਆ।
ਠੀਕ ਹੈ ਜੀ।
ਬਿਲਕੁਲ ਓਕੇ।
ਥਣ ਥੁਣ ਓਕੇ ਬਿਲਕੁਲ, ਜਿਹੜਾ ਕਹਿੰਦੇ ਕਿ ਉਮੀਦ ਹੈ ਸੱਜਰ ਨੇ ਦੁੱਧ ਇਹਨੇ ਵੀ ਚੰਗਾ ਕੱਢਿਆ ਹੋਣਾ।
ਖਾਣਾ ਤਾਂ ਦੀ ਪੂਰੀਆਂ।
ਇਹਦੇ ਮਗਰ ਵੀ ਕੱਟੀ ਆ।
ਇਹਦੇ ਮਗਰ ਕੱਟੀ ਆ।
ਤੇ ਇਹਦਾ ਫਿਰ ਕੀ ਰੱਖ ਦਈਏ ਆਪਾਂ ਮੁੱਲ?
ਇਹਦਾ ਵੀ ਮੁੱਲ ਛੋਟੇ ਜਿਹਾ ਕਰਨਾ ਅਸੀਂ, ਬਹੁਤਾ ਨਹੀਂ ਕਰਨਾ।
ਕਿੰਨਾ ਕੁ ਛੋਟਾ ਕਰ ਦੇ? ਅੱਛਾ, ਕਿੰਨੇ ਦੀ ਦੇ ਦਈਏ?
ਹੋਰ ਜਾਨ ਬਚਾ ਕੇ ਜੀ।
ਨਵਾਂ ਸਾਲ ਜੇ ਅੱਜ।
ਹਾਂਜੀ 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 ਹਾਂਜੀ
ਨਹੀਂ, ਅੱਜ ਨਵਾਂ ਸਾਲ, ਨਵੀਂ ਵੀਡੀਓ ਤੇ ਨਵਾਂ ਹੀ ਮੁੱਲ ਤੇ ਨਵਾਂ ਹੀ ਮਾਲ ਫੇਰ ਲੋ।
ਠੀਕ ਹੈ। ਅੱਛਾ, ਕਿੰਨੇ ਦੀ ਦੇ ਦਈਏ ਇਹ ਵੀ?
ਇਹ ਚਲੋ ਮੈਂ ਚੰਗੀ ਆਖੂ ਕਿ ਬਿੱਲੀ ਆ ਮੈਂ ਨਹੀਂ ਤੇ ਪੰਜਾਹ ਦੀ ਦੇ ਦਾਂਗੇ।
ਹਾਂਜੀ, ਪੰਜਾਹ ਹਜ਼ਾਰ ਦੀ। ਕਰਨਾ ਜੇ ਕੁਛ ਮਾਨਤਾ ਹੋਰ?
ਕਰਨਾ ਜੀ, ਜ਼ਰੂਰ ਕਰਾਂਗੇ।
ਕਿੰਨਾ ਕਰ ਦੇਣਾ ਜੀ?
ਪੰਤਾਲੀ ਹਜ਼ਾਰ ਦੇ ਦਾਂਗੇ, ਪੰਤਾਲੀ ਹਜ਼ਾਰ ਦੇ ਦਾਂਗੇ।
ਪੰਤਾਲੀ ਹਜ਼ਾਰ ਦੀ, ਪੰਜ ਹੀ ਢਾ ਦੇਣਾ ਸਿੱਧਾ ਹੀ। ਠੀਕ ਹੈ,
ਬਾਕੀ ਗੱਬਣਾ ਵੀ ਚੈੱਕ ਕਰਾ ਦੇ ਇੱਕ ਹਫ਼ਤੇ ਤੱਕ, ਖਾਲੀ ਹੁਣ ਜਿੱਥੇ ਮਰਜ਼ੀ ਜਾਣ, ਨਹੀਂ ਸਾਡੀਆਂ ਕਿਰਾਇਆ
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਕੋਈ ਵੀ
ਸਾਡਾ ਹੋਊਗਾ।
ਅੱਛਾ ਅੱਛਾ
ਜਿੱਥੇ ਜਾਣ, ਜੇ ਉੱਥੇ ਖਾਲੀ ਹੋਣ ਤੇ ਜਾਣ ਦਾ ਤੇ ਆਉਣ ਦਾ ਕਿਰਾਇਆ ਸਾਡਾ ਹੋਊ, ਪਰ ਇੱਕ ਹਫ਼ਤੇ ਤੱਕ ਦੱਸ ਦੇ ਵੀ ਇਹ ਖਾਲੀ ਆ।
ਅੱਛਾ, ਠੀਕ ਹੈ ਜੀ, ਠੀਕ।
ਬਾਕੀ ਇਹ ਵੀ ਗੱਲ ਹੈਗੀ ਜੀ, ਜਿਹੜਾ ਆਪਾਂ ਮਹੀਨੇ ਹੁਣ ਦੱਸਦੇ ਆ ਨਾ, ਇਹ ਨਹੀਂ ਗੱਲ ਵੀ ਫੋਨ ਤੇ ਮੁੜ ਕੇ ਕਿਸੇ ਨੂੰ ਆਖੀ ਜਾਈਏ ਵੀ ਭਾਊ ਤਿੰਨਾਂ ਦੀਆਂ ਗਿਣ ਲਾ, ਭਾਊ ਦੋਵਾਂ ਦੀਆਂ ਗਿਣ ਲਾ।
ਹਾਂਜੀ। ਅੱਛਾ,
ਜਿਹੜੇ ਟਾਈਮ ਦੱਸਦਾ ਵਾ ਚੌਵਾਂ ਚੌਵਾਂ ਸਾਢੇ ਸਾਢੇ ਚੌਵਾਂ ਚੌਵਾਂ ਮਹੀਨੇ ਦੀਆਂ ਗੱਭਣਾਂ ਸੂਈਆਂ ਆਪਣੇ ਹੱਥੀਂ ਪਾਸ ਹੋਈਆਂ ਤੇ ਪਿੱਛੋਂ ਤਰੀਕਾਂ ਲਿਖੀਆਂ ਵੇਖੀਆਂ ਇਹਨਾਂ ਦੀਆਂ।
ਜਿਹੜੀਆਂ ਚੈੱਕ ਕਰਾਈਆਂ ਤੁਸੀਂ ਨਾ। ਠੀਕ ਹੈ ਜੀ।
ਹਾਂਜੀ,
ਉਹ ਏਡੇ ਵਧੀਆ ਬੰਦੇ, ਉਹਨਾਂ ਰਜਿਸਟਰ ਕੱਢ ਕੇ ਅੱਗੇ ਰੱਖਤਾ ਸੀ।
ਅੱਛਾ,
ਉਹ ਮਾਤਾ ਸੀ ਵਿਚਾਰੀ, ਉਹਨੇ ਰਜਿਸਟਰ ਕੱਢ ਕੇ ਅੱਗੇ ਰੱਖਤਾ ਦੀ, ਵੇਖ ਲਓ ਤਰੀਕਾਂ, ਤੇ ਤਰੀਕਾਂ ਵੇਖ ਕੇ ਤੇ ਕਿਹਾ ਠੀਕ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਤੇ ਆ ਮੱਝ ਤਾਜੀ ਸੂਈ ਜਾਪਦੀ ਜੇ?
ਇਹ ਅੱਜ ਹੀ ਸੂਈ ਹੈ,
ਇਹ ਮੈਂ ਤਾਜੀ ਸੂਈ ਅੱਜ ਹੀ, ਇਹ ਵੀ ਅੱਜ ਹੀ ਸੂਈ ਹੈ।
ਆ ਵੀ ਸੂਈ ਜਾਪਦੀ ਆ।
ਇਹ ਵੀ ਅੱਜ ਹੀ ਸੂਈ ਹੈ।
ਆ ਜੇਰ ਇਹਨਾਂ ਦੀ ਪਈ ਜੇ?
ਇਹ ਇਹ ਉਹ ਮੈਂ ਦੀ ਹੈ।
ਹਾਂਜੀ, ਇਹ ਉਹ ਮੈਂ ਪਰਲੀ ਦੀ ਆ, ਪਰਲੀ ਦੀ ਜੇਰ ਆ।
ਇਹ ਪਰ ਦੀ ਜਿਹੜੀ ਮੱਝ ਹੁਣ ਵਿਖਾਉਣੀ ਉਹਦੀ ਜੇਰ।
ਹਾਂਜੀ ਹਾਂਜੀ,
ਅੱਛਾ
ਤੇ ਆਹ ਜਿਹੜੀ ਹੈ ਮੈਂ ਥੋੜੀ ਢਿੱਲੀ ਆ ਹੋ ਗਈ, ਇਹ ਨਹੀਂ ਵੀਡੀਓ ਚ ਪਾਉਣੀ ਨਾ, ਇਹ ਮੈਂ ਸੂ ਕੇ ਥੋੜੀ ਢਿੱਲੀ ਹੋ ਗਈ ਆ,
ਅੱਛਾ, ਇਹ ਵੀਡੀਓ 'ਚ ਨਹੀਂ ਪਾਉਣੀ। ਅੱਛਾ, ਸੂਗੇ ਥੋੜੀ ਢਿੱਲੀ ਹੋ ਗਈ,
ਆ ਝੂਠੀ ਆ
ਇਹ ਨਹੀਂ ਵੀਡੀਓ ਚ ਪਾਉਣੀ, ਇਹੋ ਪਾਉਣੀ ਆ।
ਕੱਲੇ ਆਹੀ ਪਾਉਣੀ ਵੀਡੀਓ 'ਚ, ਬਾਅਦ 'ਚ ਫਿਰ ਆ ਵੀ ਲਾਈਨ ਸਾਰੀ ਤੁਹਾਨੂੰ ਵਿਖਾਉਣੀ ਹੈ।
ਇਹ ਮੈਂ ਅੱਜ।
ਹਾਂਜੀ
ਹਾਂਜੀ, ਇਹ ਕੱਟਾ ਹੈ ਮੈਂ ਮਗਰ
ਇਹਨੇ ਜੇਰ ਪ੍ਰੋਪਰ ਪਾਤੀ ਆ।
ਜੀ, ਆਹ ਜੇਰ ਪਈ ਇਹਦੀ ਜੇਰ
ਬਿਲਕੁਲ ਜੇਰ ਜੂਰ ਓਕੇ ਪੈ ਗਈ ਆ।
ਤੇ ਕਿੰਨੇ ਕ ਦੁੱਧ ਵਾਲੀ ਜੇ
ਦੁੱਧ ਹੁਣ ਤੇ ਜੇ ਕੋਈ ਆਖੇ ਜਿੱਦਾਂ ਹੁਣ ਸਾਲ ਤੇ ਜਮਾ ਆਇਆ ਵਾ ਤੇ ਭਾਵੇਂ ਲੇਵਾ ਤੇ ਭਾਵੇਂ ਕਹਿ
ਹੁਣ? ਤੇ ਚਲੋ ਅਜੇ ਤੇ ਪਾਸ ਹੀ ਹੋਣੀ ਹੈ।
ਹੋਰ
ਦਈਏ ਵੀ ਸੋਲਾਂ ਸਤਾਰਾਂ ਕਿਲੋ ਦੇ ਦੇ, ਪਰ ਚਲੋ ਆਪਾਂ ਇਹ ਨਹੀਂ ਗੱਲ ਕਰਦੇ।
ਹਾਂਜੀ,
ਚਲੋ ਗਿਆਰਾਂ ਬਾਰਾਂ ਕਿਲੋ ਤੇ ਨਾਰਮਲ ਦਊਗੀ, ਇਹਨੂੰ ਕਹ ਕੀ ਦਊ, ਕਿੱਡੀ ਨਹੀਂ ਜੀ।
ਗਿਆਰਾਂ ਬਾਰਾਂ ਲੀਟਰ ਜਿਹੜਾ ਨਾਰਮਲ ਦੇ।
ਹਾਂਜੀ, ਐਵੇਂ ਕਹਿ ਦਈਏ ਮੂੰਹ ਚ ਝੱਟ ਪੰਦਰਾਂ ਸੋਲਾਂ, ਇਹਨਾਂ
ਹਾਂਜੀ ਹਾਂਜੀ, ਵੱਡੀ ਮੱਝ ਆ। ਹਾਂਜੀ ਹਾਂਜੀ, ਬਾਕੀ
ਮੁੜ ਕੇ
ਵੀ ਪਾਣੀ ਨਾ ਹੈ ਕਿ ਨਹੀਂ?
ਚਲੋ ਕਹਿਣਾ ਉਹਨਾਂ ਚਾਹੀਦਾ ਜਿੰਨਾ ਕੁ ਦੇ ਦੇਣਾ ਵਾ।
ਅੱਜ ਗਿਆਰਾਂ ਬਾਰਾਂ ਹੋ ਜਾਊਗੀ, ਵੱਧ ਵੀ ਹੋ ਸਕਦਾ ਕੋਈ, ਬਾਕੀ ਤੂੰ ਤਾਂ ਆਪਣੀ ਸੇਵਾ ਦਾ ਜੀ।
ਠੀਕ ਹੈ ਜੀ। ਬਾਕੀ ਪੂਰੀ ਵੱਡੀ ਮੱਝ ਆ ਜਿਹੜੀ, ਕੱਦ ਕਾਠ ਦੀ ਜਿਹੜੀ ਚੰਗੀ ਆ ਤੇ
ਹਾਂਜੀ,
ਹਾਂ, ਲੈ ਦੀ ਬੜੀ ਮੈਂ ਸਾਫ
ਥੱਲਿਆਂ ਬੜੀ ਚੰਗੀ ਤਿਆਰ ਹੋਈ।
ਭਾਵੇਂ ਕੋਈ ਚੌਦਾਂ ਵੀ ਝੋਲੇ
ਬਾਕੀ ਆਪਣੀ ਸਾਂਭ ਤੇ ਆ ਹੁਣ, ਜਿੰਨੇ ਕੁ ਕੋਈ ਵੀਰ ਸਾਂਭ ਕਰ ਲੂਗਾ।
ਆਪਣੀ ਸਾਂਭ ਤੇ ਆ।
ਲੈ ਜਾਓ ਵੀਰ ਜੀ ਘੁਮਾ ਕੇ।
ਘੁਮਾ ਦਈਏ ਕੋਈ ਖਾਣੇ ਮੈਂ ਤਾਜੀ ਆ।
ਬਾਕੀ ਮੌਸਮ ਜਿਹੜਾ ਬਾਹਰ ਕਾਫੀ ਠੰਡਾ ਹੈ ਅੱਜ।
ਬਾਕੀ ਖਾਣਾ ਖੁਣਾ ਦੀ ਬਿਲਕੁਲ ਓਕੇ ਆ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀਆਂ ਪਸੰਦ ਕਰਕੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ।
ਬਾਕੀ ਇਕੱਲਾ ਲੇਵਾ ਨਹੀਂ, ਕੱਦ ਕੁੱਦ ਵੀ ਮੈਂ ਤਾਂ ਬਹੁਤ ਚੰਗਾ ਸਾਫ ਆ।
ਠੀਕ ਆ।
ਹਾਂਜੀ, ਮੁੱਲ ਬਾਬਾ ਜੀ ਭਾਵੇਂ ਮੈਂ ਲੱਖ ਦੀ ਵੇਚਦੀ ਹੈ ਜਿੱਡੀ ਮੈਂ ਵਾਂ, ਹੁਣ ਬਿਆਸੀ ਹਜ਼ਾਰ ਦੀ ਮੈਂ ਦੇ ਦੇਣੀ।
ਤੇ ਕਿੰਨਾ ਰੱਖ ਦੇਣਾ ਇਹਦਾ ਮੁੱਲ? ਹਾਂਜੀ, ਬਿਆਸੀ ਹਜ਼ਾਰ ਦੀ।
ਹਾਂਜੀ,
ਬਾਬਾ ਜੀ ਪਝੱਤਰ ਹਜ਼ਾਰ ਦੇ ਵੀ ਦੇ ਦਾਂਗੇ ਹੁਣ।
ਅੱਛਾ, ਮੈਨੂੰ ਲੱਗਾ ਅੱਸੀ ਦੀ ਕਹੋਗੇ।
ਨਹੀਂ, ਪਝੱਤਰ ਦੇ ਦਿਆਂਗੇ,
ਅੱਛਾ।
ਅੱਸੀ ਦੀ ਬਜਾਏ ਪਚਾਸੀ ਦੀ ਵੇਚ ਦਿੱਤੀ ਜਿਵੇਂ ਵੇਚੀਆਂ ਵਾ ਅੱਗੇ ਵੀ, ਇਹ ਨਹੀਂ ਵੀ ਨਹੀਂ।
ਅੱਛਾ। ਅੱਛਾ, ਪਰ ਅੱਜ ਨਵਾਂ ਸਾਲ ਤੇ ਨਵੇਂ ਮੁੱਲ।
ਅੱਜ ਨਵਾਂ ਸਾਲ ਆ, ਇਹਨਾਂ ਦੇ ਵਿੱਚੋਂ ਵੀ ਅਸੀਂ ਭਾਵੇਂ ਥੋੜੀ ਤੇ ਭਾਵੇਂ ਬਹੁਤੀ ਕਮਾਈ ਕਰਨ ਆਏ ਆ।
ਅੱਛਾ।
ਐਵੇਂ ਕਹਿ ਦੀ ਵਰਵਲ ਦਿਨ ਝੂਠ ਮਾਰ ਜੀ ਵੀ ਘਾਟਾ ਪਾ ਕੇ ਦੇਣ ਡਏ ਆ, ਘਾਟਾ ਨਹੀਂ ਪਾ ਕੇ ਦੇਣ ਡਏ, ਸਾਰੇ ਮਾਲ ਤੋਂ ਕਮਾਈ ਕਰਕੇ ਦੇਣ ਡਏ ਆ, ਪਰ ਜਾਇਜ਼ ਕਰਕੇ ਦੇਣ ਡਏ ਆ।
ਅੱਛਾ। ਆ ਨਹੀਂ, ਆਹੋ ਚਲੋ, ਹਰ ਕੋਈ ਕਮਾਈ ਕਰਨ ਹਰ ਕੋਈ ਕਮਾਈ ਕਰਨ ਨੂੰ ਹੀ ਜਾਂਦਾ ਵਾ, ਕਮਾਈ ਤੇ ਚਲੋ ਕਰਨੀ ਕਰਨੀ ਆ।
ਹਾਂ, ਕਹਿੰਦੇ ਕਰਨੀ ਕਰਨੀ ਆ, ਉਹ ਨਿਕਲੀ।
ਇਹ ਆ ਕਿ ਜਿਹੜੀ ਚੀਜ਼ ਦੱਸੇ ਉਹ ਚੀਜ਼ ਨਿਕਲੇ, ਬਸ ਉਹ ਚੀਜ਼ ਨਿਕਲੇ।
ਬਾਕੀ ਥੋੜੇ ਤੋਂ ਥੋੜਾ
ਹਾਂਜੀ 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 ਹਾਂਜੀ।
ਇਹ ਨਹੀਂ ਵੀ ਦੱਸੀਏ ਕੋਹ ਤੇ ਨਿਕਲੇ ਕੋਹ, ਉਹ ਨਹੀਂ ਨਿਕਲੂਗਾ।
ਤੇ ਹੁਣ ਆ ਗੱਬਣਾ ਮੱਝਾਂ ਆ ਗਈਆਂ ਜੀ।
ਆਹ ਘਬਰਾਉਣ ਗਿਆ ਜੀ।
ਗੱਬੜ ਮੈਂ ਆ ਤੂੰ ਆ ਤੀਜਾ
ਆਹ ਦੇਖੋ ਨਿੱਕੀ ਜਿਹੀ ਮੈਂ ਕਿੰਨੇ ਥੱਲੇ ਬਣੀ ਆ।
ਲਿਆਓ ਖੋਲੋ।
ਹਾਂ, ਲੇਵੇ ਦੀ ਬੜੀ ਸਾਫ ਮੈਂ ਇਹ।
ਕੱਦ ਬਹੁਤਾ ਉੱਚਾ ਨਹੀਂ ਆ, ਪਰ ਹੈ ਗੋਲ ਮਟੋਲ ਜੀ ਆ ਜਿਹੜੀ।
ਖੋਲ ਦੇ ਕੱਦ ਦੇ ਪਤਾ ਨਹੀਂ, ਛੋਟਾ ਨਾਰਮਲ ਜਿਹਾ ਹੀ ਆ।
ਹਾਂਜੀ, ਠੀਕ ਆ।
ਮੁੱਲ ਵੀ ਇਹਦਾ ਉਹੋ ਹੀ ਕਰ ਦੇਣਾ ਵੀ
ਪਰ ਸਾਂਭੀ ਸੁੰਭੀ ਚੰਗੀ ਆ, ਰਾਜੀ ਆ ਜਿਹੜੀ ਮੱਝ।
ਹਾਂਜੀ, ਚਾਲੂ ਬੜੀ ਜੀ,
ਦੁੱਧ ਦੇ ਭਾਵੇਂ ਦਸ ਕਿਲੋ ਹੀ ਭਰਦੇ ਯਾਰਾਂ ਕਰੀ।
ਪਾਣੀ ਪੀਣਾ ਹੀ ਨਹੀਂ।
ਛੋਟਾ ਸਿੰਗ ਆ,
ਪਾਣੀ ਨਹੀਂ ਮੈਂ ਖੁੱਲੀ ਜਾਣਾ।
ਅਜੇ ਟਾਈਮ ਲੈ ਜਾਊਗੀ, ਅਜੇ ਪੁੜੇ ਪੁੜੇ ਦੇਖ ਸਕਦੇ ਹੋ, ਉਤਰਾ ਸਿੱਧੀ ਆ ਪੂਰੀ।
ਚੱਡਾ ਅਗਲੇ ਬੰਨੇ ਜ਼ਿਆਦਾ ਰੱਖਦੀ ਆ ਬਾਬਾ ਜੀ, ਅਗਲੇ ਬੰਨੇ ਬਾਬੇ ਨੂੰ ਖਾ ਲੈਣ ਚੱਡਾ ਮਾੜਾ, ਅਗਲੇ ਬੰਨੇ ਅਗਲੇ ਬੰਨੇ ਚੱਡਾ ਨਾ ਬਹੁਤਾ ਰੱਖਦੀ ਆ।
ਆਹ ਦੇਖ ਸਕਦੇ ਜੀ,
ਵਿਖਾਲ ਦੋ, ਵਿਖਾਲ ਦੋ।
ਲੈ ਜਾਓ।
ਵਿਖਾਲ ਦੋ।
ਬਾਕੀ ਥਣਾ ਦਾ ਸਾਈਜ਼ ਗੈਪ ਵੀ ਚੰਗਾ।
ਚਲੋ ਗਾੜ ਪਛਾੜ ਬਰਾਬਰ ਨਿਕਲ ਜੇ ਹੋ ਸਕਦਾ।
ਬਾਕੀ ਹਜੇ ਗਾਂਹ ਨੂੰ ਹਵਾਨਾ ਜ਼ਿਆਦਾ ਭਰਨ ਦੀ, ਪਛਾਣ ਵੀ ਹਵਾਨਾ ਇਹਨੇ ਚੰਗਾ ਭਰਨਾ ਸੂਣ ਤੱਕ।
ਲੈ ਜੂ ਜੇ ਦੇਣਾ।
ਇਹਦੇ ਨਾਲ ਜ਼ਿਆਦਾ ਨਹੀਂ ਤੇ ਹਫ਼ਤੇ ਦੇ ਕਰੀਬ ਜਿਹੜਾ ਇਹਨੇ ਲੈ ਹੀ ਜਾਣਾ।
ਹਾਂਜੀ ਹਾਂਜੀ,
ਹਾਂ, ਗਾ ਮਰ ਮੜਾ
ਤੇ ਕੀ ਰੱਖਦੀ ਇਹਦਾ ਮੁੱਲ ਫਿਰ ਆਪਾਂ?
ਬੋਲ ਛੋਟਾ ਹੀ ਇਹਦਾ, ਬਹੁਤਾ ਵੱਡਾ ਨਹੀਂ ਕਰਨਾ ਹੈਗਾ।
ਜੱਸ ਨੂੰ ਹੀ ਦੱਸ ਦਈਏ ਇਹਦੀ ਵੀ। ਅੱਛਾ, ਕਿੰਨਾ ਕਰ ਦੇਣਾ?
ਉਹ ਅਸੀਂ ਸਾਂਭੀ ਆ ਪੰਜ ਦਸ ਦਿਨ, ਤਾਂ ਸਾਨੂੰ ਛੋਟੇ ਤੋਂ ਕੋਲ ਲੱਭ ਪੈਣਾ ਵਾ।
ਅੱਛਾ। ਅੱਛਾ,
ਅਸੀਂ ਥੋੜ੍ਹੀ ਜਿਹੀ ਕੱਚੀ ਲੈ ਕੇ ਸਾਂਭੀ ਜਾਈ,
ਠੀਕ ਹੈ। ਅੱਛਾ, ਤਿਆਰ ਕੀਤੇ
ਸਾਂਭ
ਅਸੀਂ ਪੰਦਰਾਂ ਕੁ ਦਿਨ
ਤੁਸੀਂ?
ਲਈ ਦੀਆਂ।
ਸਾਂਭੀ ਆ, ਕੱਚੀ
ਚਲੋ ਹੁਣ ਮਤਲਬ ਕਿ
ਆਹੋ, ਜਦੋਂ ਪਿੱਛੋਂ ਜਿਸ ਤਰ੍ਹਾਂ ਮਾਲ ਮਿਲਿਆ ਲਈ ਆਏ ਤੇ ਬਾਅਦ ਚੋਂ ਫਿਰ।
ਕੁੱਚੀ ਲੈ ਆਈ ਦੀਆਂ ਮਈਆਂ ਹੁਣ ਹੁਣ ਵੀ ਇੱਕ ਦੋ ਮਈਆਂ ਕੱਚੀਆਂ ਲਈਆਂ ਬੜੇ ਦਿਨਾਂ ਦੀਆਂ, ਅੱਜ ਹੁਣ ਲੱਦ ਕੇ ਲਿਆਏ ਆ।
ਅੱਛਾ, ਠੀਕ ਹੈ।
ਅਜੇ ਵੀ ਬਾਹਰ ਲਈਆਂ ਬਿਆਨੇ ਬਨੇ ਉੱਤੇ, ਚਲੋ ਆਈ ਨਹੀਂ ਇਦਾਂ ਹੀ, ਕੋਈ ਗੱਲ ਨਹੀਂ।
ਹਾਂਜੀ,
ਤੇ ਕਿੰਨੇ ਦੇ ਦੇ ਦਈਏ ਇਹ ਵਾਲੀ?
ਇਹ ਬਾਬਾ ਜੀ ਮੁੱਲ ਜਿੰਨਾ ਮਰਜ਼ੀ ਮੈਂ ਤਾਂ ਕਰੀਏ,
ਹਾਂਜੀ,
ਇਹ ਛਪੰਜਾ ਹਜ਼ਾਰ ਦੀ ਦਾ।
ਛਪੰਜਾ ਹਜ਼ਾਰ ਦੀ। ਕਰਨਾ ਵਿੱਚ ਮਾਨਤਾਨ?
ਪੰਜਾਹ ਹਜ਼ਾਰ ਚੋਂ ਪੰਜ ਸੌ ਛੋਟ ਕਰ ਦਾਂਗੇ, ਪੰਜ ਸੌ ਛੋਟ ਕਰ ਦਾਂਗੇ ਜੀ।
ਅੱਛਾ, ਪੰਜਾਹ ਤੋਂ ਵੀ ਅੰਦਰ ਹੀ। ਠੀਕ ਆ,
ਪਰ ਵੇਖੋ ਬਹੁਤ ਜਾਇਜ਼ ਜੇ ਹੁਣ ਤੇ ਜੇ ਹੁਣ ਲੈਣ ਤੁਰੀਏ ਨਾ,
ਹਾਂਜੀ, ਇਹ ਇਹ ਦੋ ਸਾਥੀ ਤੈਨੂੰ ਮੈਂ ਮਿਲੂੰਗਾ ਕਿੱਥੇ ਹੁਣ।
ਠੀਕ ਆ ਜੀ,
ਅਸੀਂ ਇਹੋ ਜਿਹੇ ਪਚਵੰਜਾ ਪਚਵੰਜਾ ਆਪ ਲੈਣੀ ਆ ਗਾਂ ਜਿਹੜੇ ਦੇਣੇ।
ਠੀਕ ਹੈ ਜੀ।
ਚਲ ਕੋਈ ਨੀ, ਗਾਂਹ
ਆ
ਚਲੋ ਗਾਂ ਨਾ ਗਾਂ ਆ ਝੋਟੀ ਤੀਜਾ
ਗਾਂਹ ਵੇਖੀ ਜੀ, ਗੱਲ ਤੇ ਅੱਜ ਦੀ ਆ।
ਤੇ ਆਹ ਝੋਟੀ ਬੜੀ ਖੂਬਸੂਰਤ ਹੈ, ਚਿਹਰਾ ਦੇਖ ਸਕਦੇ, ਬਿਲਕੁਲ ਛੋਟਾ ਸਿੰਗ ਆ, ਮੋਹਰਾ ਦੀ
ਸੂਆ ਕਿੱਥੋਂ ਲਿਆ?
ਵੇਖੋ ਆਪਣੀ ਸਭ ਤੋਂ ਪਹਿਲਾਂ
ਝੋਟੀ ਆ ਜਿਹੜੀ।
ਹਾਂ, ਦੇਖ ਸਕਦੇ ਹਵਾਨਾ ਇਹਦਾ, ਗਾਵਾਂ ਵਾਂਗੂ ਤਿਆਰ ਕੀਤਾ ਇਹਨੇ, ਅਜੇ ਗੱਭਣ ਹੈ, ਅਜੇ ਟਾਈਮ ਖੜਦੀ ਆ।
ਬੜੀ ਚੰਗੀ ਝੋਟੀ ਆ ਤੇ ਬਾਕੀ ਤੁਹਾਨੂੰ ਦਿਖਾਲਦੇ ਬਾਹਰ।
ਇਹ ਵਿੱਚ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਚੱਲ ਚੱਲ ਚੱਲ,
ਦੁੱਧ ਲੇਵੇ ਦੇ ਹਿਸਾਬ ਨਾਲ ਬਾਬਾ ਜੀ ਭਾਵੇਂ ਪੰਦਰਾਂ ਕਿਲੋ ਕਹਿ ਦਈਏ,
ਉਹ ਲੈ ਜਾ ਮੁੰਡੇ ਫੜ ਕੇ।
ਠੀਕ ਆ।
ਪਰ ਗੱਭਣ ਆ, ਕੋਈ ਕਹਿ ਨਹੀਂ ਸਕਦੇ, ਬਾਰਾਂ ਤੇਰਾਂ ਕਿਲੋ ਦੇ ਚਵਾਊਗੀ।
ਨਾਰਮਲ ਕਿੰਦੇ ਬਾਰਾਂ ਤੇਰਾਂ ਤੇ ਜਿਹੜਾ ਨਾਰਮਲ ਚਵਾਈ ਜਾਊਗੀ।
ਪੱਧਰੀ ਸੇਵਾ ਦੇ ਬਾਰਾਂ ਤੇਰਾਂ ਕਿਲੋ ਚਵਾਊਗੀ।
ਬਾਕੀ ਝੋਟੀ ਏ, ਪਤਾ ਲੱਗਣ ਡਿਆ ਕਿਦਾਂ ਦੀ
ਬਾਕੀ ਵੱਡੀ ਝੋਟੀ ਆ ਜਿਹੜੀ, ਥਣਾ ਦਾ ਸਾਈਜ਼ ਗੈਪ ਇਹਦਾ ਵੀ ਕਾਫੀ ਚੰਗਾ।
ਵੇਖੋ ਸਿੰਗ ਸੁੰਗ ਵੇਖੋ ਕਿੱਡਾ ਚੰਗਾ ਮੈਂ ਦਾ ਕੱਟੀ ਦਾ ਨਾ, ਅਸੀਂ ਨਹੀਂ ਕਦੀ ਬਣਾਇਆ, ਭਾਵੇਂ ਮੋਟਾ ਤੇ ਭਾਵੇਂ ਪਤਲਾ ਵਾ, ਜੋ ਕੁਝ ਆ ਕੁਦਰਤ ਵੱਲੋਂ ਹੀ ਆ।
ਆਹ ਦੇਖ, ਠੀਕ ਆ। ਬਾਕੀ ਜਿੱਥੇ ਖਿਲਾਰਦੀ ਉੱਥੇ ਖਲੋ ਜਾਂਦੀ।
ਉਹ ਮੈਂ ਨਾ ਬਹੁਤੀ ਰਾਣੀ ਕਰਮਾਂ ਵਾਲੀ ਇਹਦੇ ਥਣ ਵੇਖੋ ਤੇ ਲੇਵਾ ਵੇਖੋ ਮੈਂ ਦਾ ਐ ਜਿੱਦਾਂ ਡੂਮਾ ਲੱਗਾ ਹੁੰਦਾ ਵਾ।
ਬਹੁਤੀ ਠੰਡੀ ਏ।
ਆਹ ਦੇਖ ਸਕਦੇ ਜੀ।
ਮੈਂ ਵੇਖੋ ਕਿੱਦਾਂ ਅਜੇ ਆ ਬਿੰਦੀਆਂ ਜੱਡਾ ਵਾ।
ਤੇ ਇਹਦਾ ਕੀ ਰੱਖਣਾ ਮੁੱਲ ਫਿਰ?
ਮੁੱਲ ਇਹੋ ਜਿਹੀਆਂ ਦੇ ਇੱਕ ਦਸ ਦੂਖ ਦੀਆਂ ਵੇਖਣ ਡੀਆਂ ਅਜੇ, ਪਰ ਆਪਾਂ ਜਾਇਜ਼ ਲਈ ਚਲੋ ਸਾਂਭੀ ਅਸੀਂ ਥੋੜੇ ਦਿਨ ਹਨਾ।
ਹਾਂਜੀ, ਠੀਕ ਆ।
ਇਹ ਵੀ ਸਾਂਭੀ ਆਪਾਂ ਮਹੀਨਾ ਝੋਟੀ, ਮਹੀਨਾ ਸਾਂਭੀ ਜੀ ਪੂਰਾ ਇਹ।
ਅੱਛਾ, ਮਹੀਨਾ ਹੀ ਸਾਂਭੀ ਜੀ।
ਜਿਹੜਾ ਚੰਗਾ ਡੰਗਰ ਲੱਗੇ ਨਾ ਆਪਣੇ ਮਨ ਨੂੰ, ਭਾਵੇਂ ਕੱਚਾ ਹੋਵੇ, ਦਸ ਕੁ ਦਿਨ ਅਗਲੇ ਕੋਲ ਸੰਭਾਲ ਲਈਦਾ, ਵੀਹ ਕੁ ਦਿਨ ਆਪ ਸਾਂਭ ਲਈਦਾ ਵਾ।
ਅੱਛਾ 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 ਅੱਛਾ
ਥੋੜੀ ਜਿਹੀ ਕੱਲ੍ਹ ਦੀਆਂ ਚਾਰ ਲਈਆਂ ਜੇ, ਦਸ ਹਜ਼ਾਰ ਰੁਪਏ ਮੈਂ ਦਿੱਤਾ ਜੀ,
ਚਾਰ ਲਈਆਂ
ਅੱਛਾ। ਕਿੰਨੇ ਦੀ ਇਹ ਦਈਏ ਫਿਰ ਜੈਸ ਨਹੀਂ ਆਪਾਂ?
ਉਹ ਵੀ ਦੋਵਾਂ। ਚੱਲ ਦੱਸੋ ਸੋ ਟਾਈਮ।
ਪੰਜਾਸੀ ਦੇ ਦਾਂਗੇ।
ਪਚਾਸੀ ਹਜ਼ਾਰ ਦੀ, ਲੱਖ ਤੋਂ ਅੰਦਰ ਹੀ। ਕਿੰਨੇ ਪਚਾਸੀ ਚੋਂ ਛੱਡ ਦਈਏ ਜੀ?
ਹੁਣ ਅੱਸੀ ਦੀ ਦੇ ਦਾਂਗੇ, ਅੱਸੀ ਹਜ਼ਾਰ ਦੇ ਦਾਂਗੇ, ਅੱਸੀ ਦੇ ਦਾਂਗੇ ਹੁਣ,
ਅੱਛਾ, ਅੱਸੀ ਹਜ਼ਾਰ ਦੀ। ਲਿਆਓ ਫਿਰ,
ਪਰ ਆਹ ਵੇਖ
ਕੋਈ ਗੱਲ
ਲੈ ਜਾਓ ਇਹਨਾਂ।
ਲਓ ਲੇਵਾ ਮੈਂ ਦਾ ਵੇਖ ਲਓ ਬਿੰਦੀਆਂ ਅਜੇ ਡੇ।
ਅਸੀਂ ਕੱਚੀ ਲਈ ਆ, ਹੁਣ ਬਾਹਰੋਂ ਮਿਲਦੇ ਤਾਂ ਅੱਸੀ ਦੀ ਸਾਨੂੰ ਨਹੀਂ ਬਾਹਰੋਂ ਮਿਲਣੀ।
ਠੀਕ ਆ।
ਚਲੋ ਅਸੀਂ ਮਹੀਨਾ ਸਾਂਭੀ ਆ, ਆਪਣੇ ਪੱਠਾ ਦਿੱਤਾ ਮਾੜਾ ਚੰਗਾ, ਚਲੋ ਘਰ ਦਾ ਹੀ ਤੇ ਸਾਨੂੰ ਚਲੋ ਵਾਰਾ ਖਾਂਦੀ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਚਲੋ ਹੁਣ ਜਿਹੜੀ ਇੱਕ ਬੂਰੀ ਮੱਝ ਤੁਹਾਨੂੰ ਵਿਖਾਉਣੀ ਆ।
ਚੱਲ ਪੀ ਲਓ। ਪੂਰੀ ਮੈਂ ਬਹੁਤ ਚੰਗੀ ਏ, ਸਿੰਗ ਮੈਂ ਦਾ ਬੜਾ ਖੁੱਲਾ,
ਸਿੰਗ ਥੋੜਾ ਜਿਹਾ ਬਸ ਖੁੱਲਾ ਆ, ਔਰ ਤਰ੍ਹਾਂ ਜਿਹੜੇ ਆ ਥਣ ਬੜਾ ਪਿਆਰਾ ਜੀ ਜਿਹੜਾ, ਬਿਲਕੁਲ ਆ ਦੇਖ ਸਕਦੇ ਨੋਕ ਵਾਲਾ ਥਣ ਆ ਜਿਹੜਾ।
ਪਰ ਲੇਵਾ ਲੂਆ ਵੇਖੋ, ਮੈਂ ਥਣ ਵੇਖੋ, ਵੇਖੋ ਆਹ ਵੇਖੋ ਥਣਾਂ ਤੇ ਤੇਲ ਤਿਲਾਂ ਵਾਲੇ ਥਣ ਜੇ।
ਚਲੋ ਖੋਲੋ
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਘਰ ਵਾਲੇ ਦੇ ਪਿੱਛੋਂ ਬੜਾ ਆਖੀ ਜਾਂਦੇ, ਚਲੋ ਆਪਾਂ ਨਹੀਂ ਕਿਸੇ ਦੀ ਗੱਲ ਕਰਦੇ, ਅੱਜ ਵਰੇ ਵਰੇ ਦਿਨਾਂ ਵਿੱਚ ਝੂਠ ਮਾਰੀ ਜਾਈਏ ਫਾਇਦਾ ਕੋਈ ਨਹੀਂ ਹੈ।
ਹਾਂਜੀ।
ਤੇ ਬਾਕੀ ਚਲੋ ਦੁੱਧ ਬਾਰਾਂ ਕੁ ਲੀਟਰ ਤੇ ਚਵਾਊਗੀ ਜੇ ਬਹੁਤਾ ਨਹੀਂ।
ਬਾਕੀ ਇਹ ਵੀ ਵੱਡੇ ਕੱਦ ਕਾਠ ਆ ਜਿਹੜੀ,
ਵੱਡੀ ਤੇ ਨਹੀਂ ਦਿਨ ਪੰਜ ਚਾਰ ਮਹੀਨੇ ਲੈਣੇ ਜੇ।
ਲੈਣੇ, ਪਰ ਚਵਾ ਇਦਾਂ ਦਾ ਹੋਏਗਾ ਕਿ ਬਹੁਤ ਹੀ ਜ਼ਿਆਦਾ ਚੰਗਾ,
ਪੰਜ ਚਾਰ ਦਿਨ ਇਹ ਵੀ ਹਜੇ ਲੈ ਜਾਊਗੀ ਬੂਰੀ ਮੱਝ। ਥਣ ਬੜਾ ਚੰਗਾ ਲੱਗਾ ਇਹਦਾ।
ਤੇ ਜਦੋਂ ਕਿਤੇ ਮੈਂ ਸੂਈ ਜਦੋਂ ਚੋਈਦੀ ਆ ਨਾ, ਤੇ ਨਾਲ ਗਵਾਂਢੀਆਂ ਦੇ ਘਰ ਆਵਾਜ਼ ਆਉਂਦੀ ਜਦੋਂ ਬਾਲਟੀ ਦਾ ਰਵਾਈ
ਠੀਕ ਆ,
ਬਹੁਤੀ ਮੋਟੀ ਧਾਰ ਹੈ।
ਠੀਕ ਹੈ ਜੀ।
ਜ਼ਿਆਦਾ ਮੋਟੀ ਧਾਰ ਆ।
ਬਾਕੀ ਸੂਣ ਤੱਕ ਇਹਨੇ ਵੀ ਚੰਗੀ ਤਿਆਰ ਹੋ ਜਾਣਾ।
ਬਾਕੀ ਕੋਈ ਗੱਲ ਨੀ, ਨਾ ਉਹਦੀ ਖਵਾ ਕੇ ਵੀ ਦੇ ਦਾਂਗੇ। ਇਹ ਕਰਮ ਵਾਲੀ ਇੱਥੇ ਖਾਣ ਦੀ ਪਈ ਨਹੀਂ ਚੰਗਾ ਨਾ ਕਹਿਣਾ ਅੰਦਰ ਡਾਲੀ।
ਤੇ ਇਹਦਾ ਫਿਰ ਕੀ ਰੱਖੀਏ ਮੁੱਲ ਫਿਰ ਆਪਾਂ? ਤੇ ਇਹਦਾ ਮੁੱਲ?
ਮੁੱਲ ਬਾਬਾ ਜੀ ਭਾਵੇਂ ਪਝੱਤਰ ਦੀ ਮੈਂ ਵੇਚ ਦਈਏ।
ਅੱਛਾ,
ਹਾਂ, ਲੇਵਾ ਵੇਖ ਲਓ ਕਿੱਡਾ ਚੰਗਾ ਮੈਂ ਲੱਗਾ, ਥਣ ਵੀ ਬਹੁਤ ਚੰਗਾ, ਸਾਰੀ ਮੈਂ ਸਾਫ ਆ।
ਹਾਂਜੀ,
ਥੋੜਾ ਕੁ ਸਿੰਗ ਜ਼ਰੂਰ ਖੁੱਲਾ ਤੇ ਕੋਈ ਗੱਲ ਨਹੀਂ, ਸਿੰਗ ਨਾਲ ਕਿਹੜੀ ਪੀਂਘ ਪਾਉਣੀ ਆ। ਹੁਣ ਇਹ ਸੱਤਰ ਹਜ਼ਾਰ ਦੀ ਮੈਂ ਦੇ ਦਾਂਗੇ।
ਠੀਕ ਹੈ। ਸੱਤਰ ਹਜ਼ਾਰ ਦੀ ਵਿੱਚੋਂ ਛੱਡ ਦਈਏ ਕਿ ਸੱਤਰ ਚੋਂ?
ਹਾਂਜੀ,
ਪੈਂਹਠ ਹਜ਼ਾਰ ਦੀ ਵੀ ਦੇ ਦਾਂਗੇ ਜੀ, ਪੰਜ ਹੀ ਛੱਡ ਦਾਂਗੇ।
ਅੱਛਾ, ਪੰਜ ਹੀ ਛੱਡ ਦੇਣਾ ਜੀ, ਪੈਂਹਠ ਹਜ਼ਾਰ ਦੀ।
ਹਾਂਜੀ,
ਠੀਕ ਹੈ ਜੀ। ਤੇ ਹੁਣ ਕਿਹੜੀ ਮੱਝ ਵਿਖਾ ਦੇਣੀ ਜੀ?
ਹੁਣ ਉਹ ਪਰਾਂ ਨਹੀਂ ਬਿਲਕੁਲ ਹਾਂ
ਇਹ ਰਹਿਣ ਇਹ ਨਹੀਂ, ਇਹ ਰਹਿਣ ਦੀ ਮਈਆਂ
ਅੱਛਾ, ਇਹ ਮੱਝਾਂ ਨਹੀਂ ਪਾਉਣੀਆਂ ਹਲੇ
ਰਹਿਣ ਦੋ,
ਰਹਿਣ ਦੇ। ਆਹ ਵਸੀ ਜੇ
ਅੱਗਾ।
ਮੈਂ ਪਰਾਂ ਦੋ।
ਦੂਜਾ ਸੂਆ ਤੇ ਥੋੜਾ ਸਾਡੇ ਕੋਲ ਡਰਦੀ ਆ, ਅੱਜ ਹੀ ਆਈ ਆ।
ਅੱਛਾ, ਇਹ ਗੱਭਣ ਜੇ?
ਗੱਭਣ ਜੀ
ਹਾਂ, ਉੱਥੇ ਤੇ ਏਦਾਂ ਨਾ ਜਦੋਂ ਮੈਂ ਭਲੀ ਜੇ
ਅੱਛਾ,
ਨਹੀਂ ਹੱਦੀ ਨਹੀਂ ਹੁਣ ਵੀ
ਏਦਾਂ ਪੈ ਆ ਵੇਖੋ ਵੀ ਪੈਰ ਨਹੀਂ ਪੁੱਟਣ ਦੀ ਬੜੀ ਆ ਵੇਖੋ, ਏਦਾਂ ਕੋ ਗਾਲੀ ਨਹੀਂ।
ਠੀਕ ਹੈ। ਹਾਂ ਦੇਖ,
ਠੰਡੀ ਠੰਡੀ ਬੜੀ ਸੀ
ਹਾਂਜੀ,
ਠੀਕ ਹੈ,
ਉਹ ਸਿਰਫ ਉੱਥੇ ਮਤਲਬ ਕਿ
ਚਲੋ ਲੈ ਜਾਓ। ਉਸ ਤਰ੍ਹਾਂ ਕਈ ਵਾਰੀ ਨਵਾਂ ਜਗ੍ਹਾ ਆ ਛੱਡਣ।
ਆਹ ਨਵਾਂ ਡਰ ਆਹ ਵੇਖੋ ਕੋਈ ਗੱਲ ਹੀ ਨਹੀਂ।
ਉਦਾਂ ਨਹੀਂ, ਉਦਾਂ ਸਿੱਧੀ ਬੜੀ।
ਆਹ
ਠੀਕ ਹੈ ਜੀ।
ਬਾਕੀ ਥਾਂ ਲੇਵਾ ਢਿੱਲਾ ਢੁੱਲਾ ਬਹੁਤ ਚੰਗੀ ਆ, ਵੱਡੀ ਆ ਵੈੜ
ਬਾਕੀ ਜਿੱਥੇ ਇੱਕ ਵਾਰੀ ਖਲੋ ਗਏ ਖਲੋ ਜਾਂਦੀ ਹੈ, ਲੈ ਜਾਓ ਇੱਕ ਵਾਰੀ।
ਇਹ ਥੋੜੀ ਜਿਹੀ ਇਹਨੂੰ ਉਹਨਾਂ ਗਲ 'ਚ ਹੀ ਰਸਾ ਪਾਇਆ ਸੀ, ਅਸੀਂ ਤੇ ਘਲੇਰੇ ਦੀ ਆਉਂਦੀ ਬਣਾਉਂਦੀ ਏ
ਹਾਂ, ਗੱਭਣ ਉਹਨਾਂ ਨੇ ਰਸਾ ਕਰਜ਼ ਪਾਇਆ ਸੀ।
ਠੀਕ ਹੈ।
ਗਲ 'ਚ ਪਾਇਆ
ਅੱਜ ਹੀ ਆਈ ਹੈ ਵੀ ਗੱਭਣ ਹੈ ਅਜੇ, ਕੋਈ ਹਫਤਾ ਦਸ ਦਿਨ ਦੇ ਲਾਗੇ ਬੰਨੇ ਲੈ ਜਾਊਗੀ।
ਹਾਂਜੀ ਹਾਂਜੀ ਹਾਂਜੀ
ਕਿਉਂਕਿ ਗੱਲ ਕਰੀ ਬੰਦੇ ਘਰ ਆਉਂਦੇ ਹੀ ਉਹ। ਆਹੋ ਤੇ
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੀ?
ਹਾਂਜੀ।
ਬਾਕੀ ਜਰਸੀ ਸਾਹੀਵਾਲ ਕ੍ਰੋਸ 'ਚ ਆ ਜਿਹੜੀ।
ਦੁੱਧ ਬਾਬਾ ਜੀ ਕੱਢੂ ਬੱਚੀ ਚੰਗਾ ਵੇਖਣ ਨੂੰ ਤੇ ਭਾਵੇਂ ਇਹ ਪਹਿਲਣ ਕਹਦਾ ਭਾਵੇਂ ਚਲੋ ਹੱਥ ਦੂਜੇ ਸੂਏ ਆ,
ਠੀਕ ਹੈ,
ਦੂਜੇ ਸੂਏ ਦੀ ਨਹੀਂ ਆ, ਵੇਖਣ ਨੂੰ ਪਹਿਲਾਂ ਲੱਗਣ ਡਈ ਆ।
ਵੇਖਣ ਨੂੰ ਪਹਿਲਾਂ ਲੱਗਣੀ।
ਠੀਕ ਹੈ ਜੀ।
ਇਹਦੀ ਪਹਿਲੇ ਸੂਏ ਦੀ ਵੱਛੀ ਉਹਨਾਂ ਕੋਲ, ਪਿਛਲੇ ਸੂਏ ਵੀ ਅਸੀਂ ਲੈਂਦੇ ਹਾਂ, ਲਾਗੇ ਬੰਨੇ ਆਪਣੇ ਉਸ ਤੋਂ ਬਾਅਦ ਮੈਂ ਚੋਲਿਆ।
ਹਾਂਜੀ ਹਾਂਜੀ, ਠੀਕ ਆ। ਚਲੋ ਅੱਜ ਲੈ ਆਓ ਜੀ।
ਇਹ ਵੈੜ ਦੇ ਮਗਰ ਅਸੀਂ ਬੜਾ ਚਿਰ ਪਏ ਰਹੇ, ਹੁਣ ਤੋਕੜ ਦੁੱਧੋਂ ਭੱਜ ਗਈ ਤਾਂ ਵੀ ਉਹ ਬੰਦਿਆਂ ਦੇ ਸੀ ਸੂਏ ਚਾਹ ਚੋ ਕੇ ਵੇਚਣੀ ਆ, ਪਰ ਉਹਨਾਂ ਨੂੰ ਕੋਈ ਲੋੜ ਪੈ ਗਈ, ਉਹਨਾਂ ਨੂੰ ਫੋਨ ਕਰਤਾ ਵੀ ਆ ਜਾਓ ਹੁਣ।
ਅੱਛਾ, ਪਰ ਚੀਜ਼ ਬੜੀ ਪਿਆਰੀ ਆ, ਸੋਹਣੀ ਬੜੀ ਆ ਵੈੜ, ਬਿਲਕੁਲ ਠੰਡੀ ਧੀਰੀ ਆ।
ਚੀਜ਼ ਬਹੁਤ ਵਧੀਆ ਜੀ ਤੇ
ਬਾਕੀ ਜਿੱਥੇ ਇੱਕ ਵਾਰੀ ਖਿਲਾਰ ਦੇਣਾ ਉੱਥੇ ਖਲੋ ਗਈ ਆ ਵੇਲਾ।
ਬਹੁਤ ਕਰਮਾਂ ਵਾਲੀ ਰਾਣੀ ਹੈ ਕਿ। ਬਾਕੀ ਚਲੋ ਕੋਈ ਗੱਲ ਨਹੀਂ, ਅਜੇ ਸਾਡੇ ਕੋਲ ਥੋੜਾ ਜੀ ਜੂ ਨਹੀਂ ਅੱਜ ਲਾਇਆ ਹੋ ਜਾ
ਠੀਕ ਹੈ, ਬਾਕੀ ਥਣ ਵੀ ਕਾਫੀ ਚੰਗਾ ਲੱਗਾ ਇਹਦਾ।
ਐ ਤੁਰਦੀ ਹਿਰਨਾ ਵਾਂਗੂ ਹੋ ਗਦਾ। ਜਿਹੜੀ ਗਾਈ ਆ ਨਾ ਬਾਬਾ ਜੀ, ਮਈ ਭਾਵੇਂ ਪੱਧਰੀ ਲਾ ਲਈਏ, ਗਾਈ ਨਹੀਂ ਕਦੀ ਮਾੜੀ ਲਈ।
ਠੀਕ ਆ, ਠੀਕ ਹੈ ਜੀ,
ਗਾਈ ਲੈਣੀ ਵੈੜ ਵੇਖ ਕੇ ਭਾਵੇਂ ਜੱਸੀ ਲਾ ਲਈਏ ਮਾਸਾ।
ਠੀਕ ਹੈ ਜੀ। ਤੇ ਇਹਦਾ ਕਿੰਨਾ ਰੱਖੀਏ ਮੁੱਲ ਫਿਰ?
ਮੁੜ ਕੇ ਸਿਆਲ ਬੰਦੇ ਇਕੱਠੇ ਕਰਦੇ ਫਿਰ ਪੂਛਾਂ ਫੜ ਕੇ ਠਾ ਦੇ ਗਾਈ ਜਦੋਂ ਲਈ।
ਠੀਕ ਹੈ।
ਇਹ ਬਾਬਾ ਜੀ ਮੋ ਵੱਛੀ ਭਾਵੇਂ ਸੱਠ ਦੀ ਵਿਕ ਜੇ, ਪਚਵੰਜਾ ਦੀ ਵਿਕਦੀ ਆ, ਬਵੰਜਾ ਹਜ਼ਾਰ ਦੀ ਦੇ ਦੇਣੀ ਹੁਣ।
ਅੱਛਾ, ਬਵੰਜਾ ਹਜ਼ਾਰ ਦੀ ਲਿਆਈਏ ਪੰਜਾਹ ਤੋਂ ਅੰਦਰ।
ਹਾਂਜੀ,
ਪੰਤਾਲੀ ਹਜ਼ਾਰ ਦੀ ਦੇ ਦਾਂਗੇ ਜੀ, ਉਹ ਚੋਂ ਪੰਜ ਸੌ ਰੁਪਇਆ ਛੋਟ ਕਰ ਦਿਆਂਗੇ।
ਅੱਛਾ, ਪੰਜਾਹ ਚੋਂ ਵੀ ਪੰਜ। ਅੱਛਾ ਅੱਛਾ, ਪੰਤਾਲੀ ਚੋਂ ਵੀ ਪੰਜ ਸੌ ਛੋਟ ਕਰ ਦੋਗੇ।
ਪੰਤਾਲੀ ਚੋਂ ਪੰਜ ਸੌ ਛੋਟ ਕਰ ਦਾਂਗੇ, ਛੋਟ ਕਰ ਦਿਆਂਗੇ।
ਠੀਕ।
ਵੱਛੀ ਪਚਵੰਜਾ ਹਜ਼ਾਰ ਦੀ ਵੀ ਜੇ ਕੋਈ ਵੇਚਣ ਵਾਲਾ ਜੀ ਤਾਂ ਵੀ ਪਚਵੰਜਾ ਦੀ ਆ।
ਅੱਛਾ
ਜੇ ਕੋਈ ਘਰ ਵਾਲਾ ਖੜ ਕੇ ਸਾਂਭ ਲੂਗਾ, ਉਹਨੂੰ ਵੀ ਦਸ ਹਜ਼ਾਰ ਇਹ ਚੋਂ ਰਾੜੀ ਆ, ਮੰਦੀ ਆ ਬਾਜ਼ਾਰ ਦੇ ਭਾਅ ਨਾਲੋਂ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਆ ਗਾਂ ਜੇ, ਇਹ
ਇਹ ਤੋਕੜ ਹੈ
ਇਹ ਤੋਕੜਿਆ
ਬੱਚੇ ਤੋਂ ਬਿਨਾਂ ਹੀ ਆ। ਕਿੰਨਾ ਇਹਦੇ ਕੋਲ ਦੁੱਧ?
ਦੁੱਧ ਸੱਤ ਕਿਲੋ ਛੇ ਕਿਲੋ ਮੰਨ ਕੇ ਲਵੇ ਕੋਈ, ਦੂਜਾ ਸੂਆ ਵਾ।
ਅੱਛਾ, ਛੇ ਕਿਲੋ ਦੁੱਧ ਜਿਹੜਾ ਇਹਦੇ ਕੋਲ ਹੈਗਾ। ਬਾਕੀ ਜਰਸੀ ਚ ਆ ਜਿਹੜੀ।
ਇਹ ਗਾਂ ਕੋ ਦੁੱਧ ਤੇ ਨੌ ਦਸ ਕਿਲੋ, ਗਾਂ ਨੂੰ ਦੋ ਦਿਨ ਕੋ ਬੁਖਾਰ ਹੋ ਗਿਆ ਸੀ, ਥੋੜੀ ਜਿਹੀ ਗਾਂ ਨੂੰ ਉਹਦੇ ਕਰਕੇ ਘਟ ਗਈ।
ਅੱਛਾ, ਹੁਣ ਸੈੱਟ ਆ।
ਹੁਣ ਬੜੀ ਸੈੱਟ ਹੈ ਪੂਰੀ, ਹੁਣ ਦੁੱਧ ਛੇ ਕਿਲੋ ਸਾਢੇ ਛੇ ਕਿਲੋ ਇੰਨਾ ਕਾ ਕਰਨੀ।
ਲੈ ਜਾਓ ਜੀ, ਲੈ ਜਾਓ ਵੀਰ।
ਐਵੇਂ ਕਹਿ ਦਈਏ ਵੀ
ਠੰਡੀ ਠੰਡੀ ਬੜੀ ਆ।
ਪਾਣੀ ਪੀਣਾ ਹੀ
ਹਾਂਜੀ ਚੱਲ ਪੀਣ ਦੋ ਕੋਈ ਨਹੀਂ।
ਪੀਣ ਦੋ ਪਾਣੀ। ਸ਼ੋ
ਤੇ ਇਹਦਾ ਕੀ ਰੱਖਦੀ ਹੈ ਮੁੱਲ ਫਿਰ ਆਪਾਂ?
ਇਹਦਾ ਬਾਬਾ ਜੀ ਛੋਟਾ ਜਿਹਾ ਮੁੱਲ ਆ, ਚਲੋ ਕੋਈ ਲੋੜਵੰਦ ਬੰਦਾ ਚਾਹ ਪਾਣੀ ਵਾਲਾ ਲੈ ਜਾਊਗਾ, ਕਿਸੇ ਦਾ ਸਰ ਜਾਊਗਾ, ਸਿਆਲ ਸੂਲਿਆ ਕੋਈ ਜਿਹਨੇ ਕਿਸੇ ਨੇ ਡੰਗਰ ਡੁੰਗਰ ਦੁੱਧ ਭੱਜੇ ਹੋਣਗੇ ਸਾਰੀ ਜੂ ਉਹਦਾ।
ਕਿੰਨਾ? ਹਾਂਜੀ ਹਾਂਜੀ, ਠੀਕ ਆ।
ਇਹ ਹੁਣ ਪੰਦਰਾਂ ਹੀ ਦੇ ਦਾਂਗੇ।
ਪੰਦਰਾਂ ਹਜ਼ਾਰ ਦੀ।
ਲੱਗਦੀ ਚਾਰੇ ਗਾਂ ਆਪਾਂ ਲਾਲ ਜਿੰਦੇ ਲੱਗਦੀ ਜਿਹੜੇ ਗਾਂ ਨਿਕਲਣੀ ਸੂਣ ਵਾਲੀ ਆ।
ਅੱਛਾ,
ਸੌ ਤੋਂ
ਕਿ ਟੀ ਕਿੰਨਾ ਚਿਰ ਹੋਇਆ ਟੀਕਾ ਭਰਾਏ ਨੂੰ ਇਹਨੂੰ?
ਮਹੀਨੋਂ ਗਾਂ ਟੱਪ ਗਈ ਆ।
ਅੱਛਾ, ਮਹੀਨਾ ਟੱਪ ਗਿਆ।
ਹਾਂ, ਚਾਂਸ ਬੜੇ ਭਲਾ ਵੀ ਨਹੀਂ ਅਸੀਂ ਲਾਲਚ ਨਹੀਂ ਕਿਸੇ ਨੂੰ ਦਿੰਦੇ।
ਬਿਲਕੁਲ ਜੈਸ ਨੂੰ ਹੀ ਕਰ ਦਈਏ, ਕਿੰਨੇ ਦੀ ਦੇ ਦਈਏ?
ਇਹੋ ਰਹਿਣ ਦੇ, ਬਸ ਰਹਿਣ ਦੇ, ਕੋਈ ਨੀ, ਰਹਿਣ ਦੇ। ਫੇਰ ਸਹੀ ਜਸਮੇ ਕਰ ਦੇ।
ਕਿੰਨ ਜੈਸ ਨੋ ਹੀ।
ਦਸ ਹਜ਼ਾਰ ਦੀ ਦੇ ਦਾਂਗੇ, ਦਸ ਹਜ਼ਾਰ ਦੇ ਨਵਾਂ ਸਾਲ ਹੈ ਅੱਜ, ਜੇ ਸਾਨੂੰ ਕੋਈ ਦੋ ਚਾਰ ਸੌ ਪੰਜ ਸੌ ਘੱਟ ਵੀ ਜਾਊ ਤਾਂ ਵੀ ਕੋਈ ਗੱਲ ਨਹੀਂ, ਤੇ ਅਗਲਾ ਲੈ ਜੇ ਸੌਖੀ।
ਅੱਛਾ, ਦਸ ਹਜ਼ਾਰ ਦੀ। ਅੱਛਾ, ਠੀਕ ਹੈ ਜੀ। ਤੇ ਠੀਕ ਹੈ, ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ, ਮਿਹਰਬਾਨੀ
ਬਹੁਤ ਜੀ
ਠੀਕ ਹੈ ਵੀਰ ਜੀ,
ਜੀ ਬਹੁਤ ਬਹੁਤ।
ਧੰਨਵਾਦ ਜੀ ਬਹੁਤ ਬਹੁਤ ਵੀਰ ਭਰਾਵਾਂ ਸਾਰਿਆਂ ਦਾ।
ਬਹੁਤ ਬਹੁਤ ਧੰਨਵਾਦ ਜੀ। ਆ ਪਸ਼ੂ ਜਿਹੜੇ ਕਾਫੀ ਗਿਣਤੀ 'ਚ ਵੀਰ ਜੀ ਹੋਣਾਂ ਨੇ ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਤੇ ਆਪਣੀ ਪਸੰਦ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ। ਆਹ ਸਾਰੇ ਬੱਚੇ ਆ ਉਹ ਮੱਝਾਂ ਦੇ। ਆ ਨੀਲੀ ਦੀ ਕੱਟੀ ਜਿਹੜੀ ਆ ਉਹ ਪਹਿਲ ਪਹਿਲਣ ਝੋਟੀ ਦੀ ਆ ਜਿਹੜੀ ਤੀਜੇ ਨੰਬਰ ਤੇ ਹੀ ਜਿਹੜੀ।
ਤੀਜੇ ਨ- ਜਿਹੜੇ ਤੀਜੇ ਨੰਬਰ ਤੇ ਉਹਦੀ ਆ, ਤੇ ਜਿਹੜਾ ਹੈਗੀ ਆ ਦੂਜੇ ਦੇ ਉਹਦਾ ਆ ਬੱਚਾ ਜੀ ਆ।
ਦੂਜੇ ਦਾ ਬੱਚਾ ਦੇਖ ਸਕਦੇ, ਤਾਜ਼ਾ ਹੀ ਆ ਨਾੜੂ ਜਿਹੜਾ ਨਾਲ ਹੀ ਆ।
ਹਾਂਜੀ, ਆ ਤੀਜੇ ਨੰਬਰ ਵਾਲੀ ਦਾ ਵੇਖੋ, ਨਾੜੂ ਆ ਨਾਲ ਹੀ ਆ।
ਠੀਕ ਹੈ ਜੀ।
ਤੇ ਆ ਜਿਹੜਾ ਵਾ ਪਹਿਲੇ ਵਾਲੀ ਦਾ ਵਾ।
ਆ ਪਹਿਲੇ ਵਾਲੀ ਦਾ ਬੱਚਾ ਜੀ।
ਉੱਠਣਾ ਉੱਤੇ।
ਠੀਕ ਹੈ ਜੀ।
ਇਹਨੂੰ ਕੋਈ ਪੰਦਰਾਂ ਵੀਹ ਦਿਨ ਹੋ ਗਏ। ਤੇ ਆ ਹੈਗਾ ਵਾ ਚੌਥੇ ਵਾਲੀ ਦਾ।
ਆ ਚੌਥੇ ਵਾਲੀ ਦਾ ਬੱਚਾ ਤੇ ਆ ਤੋਕੜਾ ਗੱਬਣਾ ਮੱਝਾਂ ਦੀਆਂ,
ਆਹ ਤੋਕੜ ਗੱਬਣ ਜਿਹੜੀ ਪਹਿਲੇ ਨੰਬਰ ਤੇ ਵਿਖਾਈ ਤੋਕੜ ਗੱਬਣ, ਉਹਦੀ ਆਹ ਕੱਟੀ ਏ, ਜਿਹੜੀ ਦੂਜੀ ਉਹਦੀ ਆਹ ਕੱਟੀ ਏ।
ਉਹਦੀ ਕੱਟੀ ਆ ਤੇ ਦੂਸਰੀ ਕੱਟੀਆਂ ਹੀ ਆ ਦੋਵੇਂ ਹਨਾ।
ਕੱਟੀਆਂ ਹੀ ਦੋਵੇਂ। ਹਾਂਜੀ
ਆਹ ਬੱਚੇ ਜੇ ਜਿਹੜੇ, ਬਾਕੀ ਆ ਕੱਟੀ ਬੜੀ ਸੋਹਣੀ ਆ ਨੀਲੀ ਦੀ।
ਹਾਂਜੀ, ਤੇ ਜਿਹੜੀ ਉਹ ਅੱਜ ਨਹੀਂ ਸੂਈ ਉਹਦੇ ਗਾੜੀ ਉੱਥੇ ਹੀ ਹੈ।